ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਆਪਣੇ ਕਿਸਾਨ ਭਰਾ ਕੋਲ ਪਹੁੰਚੇ ਹਾਂ ਜੀ, ਜਿਹੜਾ ਕਿ ਜਿੱਦ ਫੜੀ ਬੈਠਾ ਹੈਗਾ ਕਿ ਬਈ ਪੁਰਾਣਾ ਜ਼ਮਾਨਾ ਮੈਂ ਦੁਬਾਰਾ ਲੈ ਕੇ ਆਉਂਗਾ। ਹੁਣ ਜ਼ਮਾਨਾ ਪੁਰਾਣਾ ਕਿਵੇਂ ਆਊਗਾ ਜੇ ਆਪਾਂ ਪੁਰਾਣੀਆਂ ਚੀਜ਼ਾਂ ਵਰਤਾਂਗੇ, ਹਨਾ? ਪਹਿਲੜੇ ਜ਼ਮਾਨੇ ਦੇ ਵਿੱਚ ਆਪਣੇ ਸਾਰੇ ਸਿਆਣੇ ਬੜੇ ਤਕੜੇ ਹੁੰਦੇ ਸੀਗੇ। ਕਿਉਂ ਹੁੰਦੇ ਸੀ? ਕਿਉਂਕਿ ਉਹ ਨੈਚੁਰਲ ਚੀਜ਼ਾਂ ਵੱਧ ਖਾਂਦੇ ਹੁੰਦੇ ਸੀ। ਜੇ ਆਪਾਂ ਕਹਦੇ ਕਿ ਖੇਤੀ ਖੇਤਾਂ ਦੇ ਵਿੱਚ ਕਰਕੇ ਉਗਾ ਕੇ ਖਾਣਾ, ਹਨਾ? ਤੇ ਬਾਈ ਕੋਲ ਇਦਾਂ ਦੀ, ਬਾਈ ਹੋਰਾਂ ਨੇ ਨਾ ਖੁਦ ਆਪ ਕਿਸਾਨ ਵੀ ਨੇ, ਖੇਤਾਂ ਦੇ ਵਿੱਚ ਉਹ ਚੀਜ਼ਾਂ ਪੈਦਾ ਵੀ ਕਰ ਰਹੇ ਨੇ, ਉਹ ਤੋਂ ਬਹੁਤ ਸਾਰੇ ਇਦਾਂ ਦੇ ਪ੍ਰੋਡਕਟ ਤਿਆਰ ਕਰੇ ਨੇ ਭਰਾ ਨੇ, 100% ਆਰਗੈਨਿਕ ਨੇ। ਤੇ ਸਭ ਤੋਂ ਖਾਸ ਗੱਲ ਕੀ ਹੈਗੀ ਵੀ ਬਿਨਾਂ ਕਿਸੇ ਕੈਮੀਕਲ ਤੋਂ, ਔਰ ਉਹ ਚੀਜ਼ਾਂ ਜਿਹੜੇ ਆਪਾਂ ਮਤਲਬ ਆਪਣੇ ਤਰਸਦੇ ਵੀ ਹੁੰਦੇ ਨੇ ਲੋਕ ਕਿ ਯਾਰ ਸਾਨੂੰ ਇਹ ਚੀਜ਼ਾਂ ਮਿਲ ਜਾਣ। ਭਰਾ ਨਾਲ ਮਿਲਾਉਣਾ, ਲੌਂਗੋਵਾਲ ਦੇ ਵਿੱਚ ਭਰਾ ਹੋਰਾਂ ਦਾ ਕੰਮ ਹੈ। ਮਤਲਬ ਇੱਥੇ ਹੀ ਘਰ ਹੈ, ਘਰ ਦੇ ਸਾਹਮਣੇ ਹੀ ਬਾਈ ਹੋਰਾਂ ਨੇ ਆਪਣੀ ਉਰੇ ਸ਼ਾਪ ਕੀਤੀ ਹੈ। ਆਜੋ ਭਰਾ ਨਾਲ ਮਿਲਦੇ ਹਾਂ, ਕਰਦੇ ਹਾਂ ਗੱਲਬਾਤ। ਅੰਦਰ ਆਜੋ ਇੱਕ ਵਾਰੀ, ਇੱਕ ਵਾਰੀ ਪ੍ਰੋਡਕਟ ਦਿਖਾ ਦੇ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਹੋ। ਮਤਲਬ ਡੇਲੀ ਲਾਈਫ ਦੇ ਵਿੱਚ ਵਰਤਣ ਹੋਣ ਵਾਲੀਆਂ ਸਾਰੀਆਂ ਚੀਜ਼ਾਂ ਆਪਣੇ ਕੋਲ ਹੈਗੀਆਂ ਨੇ। ਪਹਿਲਾਂ ਤਾਂ ਜਗਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡਾ ਚੈਨਲ ਦਾ।
ਕੀ ਜਿੱਦ ਫੜ ਰੱਖੀ ਹੈ ਜੀ, ਹੈ ਕਹਿੰਦਾ ਵੀ ਪੁਰਾਣੇ ਜ਼ਮਾਨੇ ਨੂੰ ਦੁਬਾਰਾ ਲੈ ਕੇ ਆਉਣਾ, ਕੁਛ ਮਰਜ਼ੀ ਹੋ ਜੇ।
ਹਾਂ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਜਿੱਦ ਫੜੀ ਹੋਈ ਆ ਤੇ ਆਪਾਂ ਲੈ ਕੇ ਵੀ ਆਏ ਆ।
ਤੇ ਇੱਕ ਵਾਰੀ ਸਭ ਤੋਂ ਪਹਿਲਾਂ ਆਪਣੇ ਬਾਰੇ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਵੀ ਆਪਣਾ ਨਾਮ ਕੀ ਹੈ, ਤੇ ਆਪਾਂ ਕਿਸੇ ਨੇ ਉਰੇ ਆਉਣਾ ਹੋਵੇ, ਆਪਾਂ ਕਿਸੇ ਰਿਲੇਟਡ ਕੰਮ ਕਰ ਰਹੇ ਹਾਂ, ਪ੍ਰੋਪਰ ਕੀ ਕੁਛ ਆਪਣਾ?
ਆਪਣਾ ਬਾਈ ਜੀ, ਮੇਰਾ ਨਾਮ ਜਗਦੀਪ ਸਿੰਘ ਹੈ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ,
ਠੀਕ ਹੈ ਜੀ, ਰੰਧਾਵਾ ਟ੍ਰੇਡਿੰਗ ਦੇ ਨਾਂ ਤੇ ਆਪਣਾ ਸਾਰਾ ਵਰਕ ਹੈਗਾ, ਨੈਚੁਰਲ ਜੋ ਵੀ ਪ੍ਰੋਡਕਟ ਹੈਗੇ।
ਓਕੇ।
ਠੀਕ ਹੈ ਜੀ, ਜਿਸ ਤਰ੍ਹਾਂ ਕਿਸੇ ਵੀ ਵੀਰ ਨੇ ਸਾਡਾ ਕੋਈ ਪ੍ਰੋਡਕਟ ਖਰੀਦਣਾ ਹੋਵੇ ਜਿਹੜਾ ਤੁਹਾਨੂੰ ਦਿਖਾਵਾਂਗੇ, ਤਾਂ ਉਹ ਤੁਸੀਂ ਦਿੱਤੇ ਹੋਏ ਸੰਪਰਕ ਤੇ ਕਾਲ ਕਰਕੇ ਸਾਨੂੰ ਬੁਕਿੰਗ ਕਰਵਾ ਸਕਦੇ ਹੋ।
ਹਾਂ ਹਾਂ, ਆਪਾਂ ਭਰਾ ਦਾ ਨੰਬਰ ਚਲਾ ਦਾਂਗੇ ਸਕਰੀਨ ਤੇ। ਬਾਕੀ ਜਗਦੀਪ ਵੀਰੇ, ਜੇ ਉਰੇ ਕਿਸੇ ਨੇ ਆਉਣਾ ਹੋਵੇ, ਪਹੁੰਚਣਾ ਹੋਵੇ ਲੌਂਗੋਵਾਲ ਪਿੰਡ ਦੇ ਵਿੱਚ, ਆਪਾਂ ਕਿੱਥੇ ਜਾਣਾ ਪਊਗਾ ਪ੍ਰੋਪਰ ਸਹੀ ਐਡਰੈਸ?
ਹਾਂਜੀ ਹਾਂਜੀ, ਇਹ ਲੌਂਗੋਵਾਲ ਗੌਰਮੈਂਟ ਸਕੂਲ ਹੈ ਜੀ, ਬੁਆਏ ਸਕੂਲ ਹੈ, ਮੰਡੇਰਾਂ ਵਾਲਾ ਰੋਡ ਮਸ਼ਹੂਰ ਵੱਜਦਾ ਜੀ।
ਹਾਂ, ਠੀਕ ਹੈ,
ਬਾਕੀ ਤੁਸੀਂ ਲੋਕੇਸ਼ਨ ਭਰਨੀ ਹੈ ਤਾਂ ਰੰਧਾਵਾ ਪਿੱਕਲ ਜਾਂ ਰੰਧਾਵਾ ਮਟਨ ਜਾਂ ਰੰਧਾਵਾ ਫੀਡ, ਤੁਸੀਂ ਇਹ ਲੋਕੇਸ਼ਨ ਭਰ ਕੇ ਤੁਸੀਂ ਸਾਡੇ ਦਫ਼ਤਰ ਜਾ ਸਕਦੇ ਹੋ।
ਓਕੇ। ਮੈਂ ਤੁਹਾਨੂੰ ਦੱਸ ਦੇਣਾ, ਜਗਦੀਪ ਆਪਣਾ ਉਹ ਭਰਾ ਆ, ਤੁਸੀਂ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਸ਼ੌਂਕ ਹੈ ਬੱਕਰੇ ਬੁੱਕਰੇ ਦਾ ਅਚਾਰ ਚੂਰ ਖਾਣ ਦਾ, ਰੰਧਾਵਾ ਬੱਕਰੇ ਦਾ ਅਚਾਰ ਖਾਧਾ ਹੋਊ ਕਦੇ ਨਾ ਕਦੇ, ਜਾਂ ਕਿਸੇ ਦੇ ਥਰੂ, ਆਹ ਭਰਾ ਉਹ ਜਿਹੜੇ ਬਣਾ ਕੇ ਦਿੰਦੇ ਨੇ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਕੀ ਚੱਕਰ ਚੱਲ ਪਿਆ ਵੀਰੇ, ਆਪਣੇ ਕੋਲ ਬਹੁਤ ਸਾਰਾ ਸਮਾਨ ਪਿਆ ਵੀ ਆਪਾਂ ਕਹਦੇ ਕਿ ਲੋਕ ਅੱਜ ਤੋਂ ਕਈ ਸਾਲ ਪਹਿਲਾਂ ਵਰਤਦੇ ਸੀ ਆਪਣੀ ਰੋਜ਼ਾਨਾ ਲਾਈਫ ਦੇ ਵਿੱਚ, ਉਹ ਤਕੜੇ ਵੀ ਹੁੰਦੇ ਸੀ, ਜਾਂ ਲਾ ਲਓ ਵੀ ਕੋਈ ਬਿਮਾਰੀ ਵੀ ਨਹੀਂ ਲੱਗਦੀ ਸੀ, ਹਨਾ, ਸੋ ਚੀਜ਼ਾਂ ਨੇਗੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਸਭ ਤੋਂ ਪਹਿਲਾਂ ਜੇ ਆਪਾਂ ਪ੍ਰੋਡਕਟ ਦਿਖਾਉਣ ਤੋਂ ਪਹਿਲਾਂ ਗੱਲ ਕਰੀਏ ਵੀ ਇਹ ਜਿਹੜੇ ਚੀਜ਼ਾਂ ਆਪਾਂ ਬਣਾ ਰਹੇ ਹਾਂ, ਵੀ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਤੇ ਨਹੀਂ ਪਾਇਆ ਹੋਇਆ?
ਹਾਂਜੀ, ਨਹੀਂ ਬਾਈ ਜੀ, ਇਹ ਜਿਹੜੇ ਪ੍ਰੋਡਕਟ ਨੇ ਨਾ, ਮਤਲਬ ਕਿ ਇਹੀ ਦੱਸਣਾ ਚਾਹੁੰਦੇ ਹਾਂ ਅਸੀਂ ਦਰਸ਼ਕਾਂ ਨੂੰ ਵੀ ਅੱਜ ਦੇ ਟਾਈਮ ਦੇ ਵਿੱਚ ਸਕਿਨ ਦੀਆਂ ਇੰਨੀਆਂ ਸਮੱਸਿਆ ਨੇ, ਮਤਲਬ ਅੰਨੇ ਵਾਹ ਪੰਜਾਬੀ 'ਚ ਆਪਾਂ ਕਹਿ ਦਈਏ ਸ਼ਬਦ ਵੀ ਮਾਰਕੀਟ ਦੇ ਵਿੱਚੋਂ ਧੜਾ ਧੜ ਕੋਈ ਸਾਬਣ ਤੇ ਕੋਈ ਪੜ੍ਹਿਆ ਨਹੀਂ ਦੇਖਦਾ, ਕੋਈ ਲਿਖਿਆ ਨਹੀਂ ਦੇਖਦਾ, ਜੋ ਵੀ ਮਤਲਬ ਕਿ ਮਾਰਕੀਟ ਦੇ ਵਿੱਚ ਵੱਡੀ ਕੋਈ ਐਡ ਹੋਊਗੀ ਉਹਦੀ ਉਹ ਸਾਬਣ ਉਹਨਾਂ ਨੇ ਵਰਤ ਲੈਣੀ ਹੈ, ਬੱਚਿਆਂ ਨੇ ਵਰਤ ਲੈਣੀ ਹੈ, ਲੇਡੀਜ਼ ਨੇ ਵਰਤ ਲੈਣੀ ਹੈ।
ਹਾਂ ਹਾਂਜੀ, ਸਹੀ ਗੱਲ ਹੈ।
ਤੁਸੀਂ ਦੇਖਦੇ ਹੋ ਚਮੜੀ ਦੇ ਡਾਕਟਰਾਂ ਦੇ ਕੋਲ ਇੰਨੀ ਭੀੜ ਹੁੰਦੀ ਹੈ ਬਾਈ ਜੀ, ਉਹਦਾ ਕਾਰਨ ਹੀ ਸਾਰਾ ਸਰੀਰ ਦੇ ਉੱਪਰ ਕੈਮੀਕਲ ਲਾਉਣਾ।
ਤੁਸੀਂ ਨਾ ਆਪਾਂ ਦੇਖਿਆ ਵੀ ਹੋਊਗਾ, ਕਈ ਕਮੈਂਟ ਵੀ ਕਰ ਦਿੰਦੇ ਨੇ, ਜਿਵੇਂ ਵੱਡੇ ਵੱਡੇ ਹੈਗੇ ਨੇ, ਚਲੋ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ, ਪਰ ਉਹ ਕਿਸੇ ਚੀਜ਼ ਦੀ ਮਸ਼ਹੂਰੀ ਕਰਦੇ ਨੇ, ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਉਹ ਚੀਜ਼ ਵਰਤੀ ਵੀ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂ, ਵਰਤੀ ਵੀ ਨਹੀਂ ਹੁੰਦੀ ਜੀ।
ਇੱਕ ਬੰਦਾ ਗੱਡੀ ਦੀ ਕੋਈ ਐਡ ਕਰ ਰਿਹਾ, ਮੰਨ ਕੇ ਚੱਲੋ ਕੋਈ ਉਹ ਮਤਲਬ ਟਾਇਰ ਦੀ, ਸਕੂਟਰ ਦੇ ਟਾਇਰ, ਉਹਨੇ ਕਦੇ ਜ਼ਿੰਦਗੀ ਸਕੂਟਰ ਨਹੀਂ ਚਲਾਇਆ ਹੁੰਦਾ, ਉਹ ਸਕੂਟਰ ਦੀ ਐਡ ਕਰ ਰਿਹਾ ਇਦਾਂ ਦੀ।
ਹਾਂ ਹਾਂ, ਉਹ ਐਡ ਕਰ ਰਿਹਾ।
ਜਾਂ ਇਦਾਂ ਦੇ ਵੱਡੇ ਵੱਡੇ ਹੈਗੇ ਨੇ ਲੋਕ ਜਿਹੜੇ ਸਾਬਣਾਂ ਦੀ ਐਡ ਕਰਦੇ ਨੇ, ਪਰ ਉਹਨਾਂ ਜ਼ਿੰਦਗੀ 'ਚ ਕਦੇ ਵਰਤੀ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਜੀ।
ਆਪਾਂ ਅੱਜ ਤੁਹਾਨੂੰ ਇੱਥੇ ਚੀਜ਼ਾਂ ਦਿਖਾਉਣ ਲਈ ਇਕੱਠੇ ਹੋਏ ਹਾਂ ਵੀ ਭਰਾ ਹੋਰਾਂ ਕੋਲ ਕੀ ਕੀ ਪ੍ਰੋਡਕਟ ਨੇ ਤੇ ਉਹ ਬਣਦੇ ਕਿਸ ਤੋਂ ਨੇ। ਸਭ ਤੋਂ ਵੱਡੀ ਚੀਜ਼ ਹੈਗੀ ਵੀ ਤੁਹਾਨੂੰ ਚੀਜ਼ਾਂ ਹਾਈਲਾਈਟ ਵੀ ਕਰਾਂਗੇ।
ਹਾਂਜੀ
ਵੀਰੇ, ਸਭ ਤੋਂ ਪਹਿਲਾਂ ਕਿਹੜੀ ਚੀਜ਼ ਦਿਖਾਉਂਗੇ ਸਾਨੂੰ ਦੱਸੋ।
ਹਾਂਜੀ, ਆਹ ਦੇਖੋ ਜੀ, ਤੁਸੀਂ ਬਾਈ ਜੀ ਨੂੰ ਕਹਿੰਦੇ ਵੀ ਨੇੜੇ ਆ ਕੇ ਦਿਖਾ ਦਿਓ। ਇਹ ਹਲਦੀ ਦੀ ਸਾਬਣ ਆ ਤੇ ਬਿਲਕੁਲ ਹੀ ਪਿਓਰ ਦੀ ਜਿਹੜੀ ਹਲਦੀ ਹੈ, ਇਹਦੇ ਵਿੱਚ ਪਸਾਈ ਹੋਈ ਹਲਦੀ ਪਾਈ ਜਾਂਦੀ ਹੈ।
ਓਕੇ
ਤੁਸੀਂ
ਬਈ, ਜਿਵੇਂ ਤੁਸੀਂ ਹਲਦੀ ਦੀ ਗੱਲ ਕਰੋ, ਤੁਸੀਂ ਤਾਂ ਚਲੋ ਆਪ ਕਿਸਾਨ ਹੋ, ਇਹ ਹਲਦੀ ਆਪਣੇ ਖੇਤ ਦੀ ਹੈ?
ਹਾਂਜੀ ਹਾਂਜੀ ਹਾਂਜੀ, ਇਹ ਹਲਦੀ ਆਪਣੀ ਖੇਤ ਦੀ ਹੈ ਜੀ, ਖੁਦ ਦੀ ਪ੍ਰੋਸੈਸ ਕਰੀ ਹੈ ਜੀ।
ਓਕੇ
ਠੀਕ ਹੈ, ਇਹਦੇ ਵਿੱਚ ਕੋਈ ਰੰਗ ਨਹੀਂ, ਸਾਰੀ ਹਲਦੀ ਹੈ ਜਿਹੜੀ ਸਾਬਣ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਉਸੇ ਤਰ੍ਹਾਂ ਇਹ ਐਂਟੀਬਾਇਓਟਿਕ ਵੀ ਹੈ ਵੀਰੇ, ਸਕਿਨ ਦੀਆਂ ਬਿਮਾਰੀਆਂ ਨੂੰ ਇਹ ਬਹੁਤ ਜ਼ਿਆਦਾ ਕਵਰੇਜ ਕਰਦਾ, ਕਿਉਂਕਿ ਵਿਆਹਾਂ ਦੇ ਟਾਈਮ ਨਾ ਆਪਾਂ ਬਟਣਾ ਮਲਦੇ ਹੁੰਦੇ ਆ ਵੀ ਹਲਦੀ ਤੋਂ ਵੀ ਯਾਰ ਵੀ ਗੰਦਗੀ ਲਹਿ ਜੇ, ਕਿਉਂਕਿ ਉਹ ਮੰਨ ਕੇ ਚਲੋ ਵੀ ਇੱਕ ਐਂਟੀਬਾਇਓਟਿਕ ਹੀ ਆ, ਬਿਮਾਰੀ ਨੂੰ ਦੂਰ ਕਰਨ ਵਾਸਤੇ ਆ ਤੇ ਰੰਗ ਗੋਰਾ ਕਰਨ ਵਾਸਤੇ ਆ।
ਓਕੇ, ਹਾਂ, ਉਹ ਹਲਦੀ ਦੇ ਉੱਤੇ ਜਾਂ ਬੇਸਣ। ਹਾਂ।
ਹਲਦੀ ਬਹੁਤ ਹੀ ਵਧੀਆ ਚੀਜ਼ ਆ ਜਿਹੜੀ ਤੁਹਾਡੀ ਸਕਿਨ ਤੇ ਉੱਤੇ ਕੋਈ ਬਿਮਾਰੀ ਆਉਣ ਹੀ ਨਹੀਂ ਦਿੰਦੀ।
ਹੂੰ
ਦੂਸਰਾ ਪ੍ਰੋਡਕਟ ਹੈਗਾ ਜਿਹੜਾ ਬਾਈ ਜੀ ਆਪਣਾ, ਦੇਖੋ ਆਹ ਨਿੰਮ ਦਾ ਤੁਸੀਂ ਦੇਖ ਰਹੇ ਹੋ। ਮੈਂ ਇੱਕ ਚੀਜ਼ ਦਾ ਵਾਅਦਾ ਕਰਦਾ, ਕੋਈ ਵੀ ਸੱਜਣ ਸਾਡੇ ਕੋਲੇ ਆ ਕੇ ਸਾਬਣ ਬਣਦੀ ਦੇਖ ਸਕਦਾ।
ਹੂੰ
ਇਹ ਇਕੱਲੇ ਜਿਹੜੇ ਅਸੀਂ ਪੱਤੇ ਧਰੇ ਆ ਜਾਂ ਹਲਦੀ ਧਰੀ ਹੈ, ਇਹ ਤੁਹਾਨੂੰ ਇਕੱਲੀ ਦਿਖਾਉਣ ਵਾਸਤੇ ਨਹੀਂ, ਮਤਲਬ ਇਹ ਪ੍ਰੋਡਕਟਾਂ ਦੇ ਵਿੱਚ ਬਾਈ ਜੀ ਵਰਤੀ ਜਾਂਦੀ ਆ,
ਹਾਂਜੀ, ਵੀ ਮਕਸਦ ਇਹੀ ਹੈ ਵੀ ਇਹ ਤੋਂ ਬਣਦੀਆਂ ਨੇ ਬਾਈ।
ਇਹ ਤੋਂ ਬਣਦੇ ਆ। ਇਹ ਜਿਹੜਾ ਮੇਰਾ ਨੈਚੁਰਲ ਦਿਖਾਉਣ ਦਾ ਮਕਸਦ ਹੈਗਾ, ਜਿਵੇਂ ਹੁਣ ਆਹ ਸਾਬਣ ਆ ਬਾਈ ਜੀ, ਤੇ ਇਹ ਸਾਬਣ ਇਸੇ ਹੀ ਨਿੰਮ ਤੇ ਪੱਤਿਆਂ ਤੋਂ ਬਣੀ ਹੈ।
ਹਾਂ। ਹੂੰ ਹੂੰ
ਠੀਕ ਹੈ ਨਾ?
ਓਕੇ,
ਹਾਂਜੀ ਹਾਂ, ਤੇ
ਆਹ ਵਾਲੀ ਬਾਈ ਸਾਬਣਾ ਦੇਖੋ, ਭਰਾ ਨੇ ਇਹਤੇ ਲਿਖਿਆ ਵੀ ਹੋਇਆ ਨੀਮ ਸੋਪ, ਤੇ ਭਰਾ ਦਾ ਇਹ ਤੋਂ ਬਾਅਦ ਨੰਬਰ ਹੈ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਲੱਗੀ ਹੋਈ ਐਕਸਟਰਾ।
ਨੀਮ ਸੋਪ, ਹਾਂਜੀ,
ਤੇ ਇਹਦਾ ਰੰਗ ਵੀ ਮਤਲਬ ਜੋ ਹੈਗਾ ਉਹਦੇ ਨਾਲ ਨਿਕਲ ਗਿਆ ਹੈ।
ਗ੍ਰੀਨ। ਮੈਂ ਕਹਿੰਦਾ ਵੀ ਕਿਸੇ ਵੀ ਸਾਬਣ ਦੇ ਵਿੱਚ ਕੋਈ ਰੰਗ ਨਹੀਂ ਪਾਇਆ ਜੀ।
ਹੂੰ
ਇਹਦਾ ਇੰਨਾ ਕੁ ਰਿਜ਼ਲਟ ਆ ਬਾਈ ਜੀ, ਰੋਜ਼ਾਨਾ ਦੀ ਤੌਰ ਤੇ ਆਪਾਂ ਜਦੋਂ ਆਪਣੇ ਕਈ ਭਰਾਵਾਂ ਦੀ ਜਾਂ ਭੈਣਾਂ ਦੀ ਸਕਿਨ ਖੁਸ਼ਕ ਹੁੰਦੀ, ਆਪਾਂ ਖਾਜ ਕਰਦੇ ਨਾ, ਸਕਿਨ ਤੇ ਫੱਟੀਆਂ ਜਿਹੀਆਂ ਬਣ ਜਾਂਦੀਆਂ। ਤੁਸੀਂ ਯਕੀਨ ਕਰੋਗੇ ਬਾਜ਼ਾਰ ਦੇ ਵਿੱਚ ਇਹੋ ਜਿਹੀਆਂ ਸਾਬਣਾਂ ਪਈਆਂ ਨੇ ਜੀ, ਜਿਨ੍ਹਾਂ ਦੇ ਉੱਪਰ ਲਿਖਿਆ ਹੁੰਦਾ ਵੀ ਸਪੈਸ਼ਲ ਟਾਇਲਟ ਸੋਪ, ਵੀ ਮਤਲਬ ਕਿ ਉਹ ਕਦੇ ਆਪਾਂ ਪੜ੍ਹਦੇ ਹੀ ਨਹੀਂ ਉਹਨੂੰ, ਪਰ ਉਹ ਆਪਾਂ ਆਪਣੇ ਸਰੀਰ ਤੇ ਪੂਰਾ ਰੋਜ਼ਮੱਰਾ ਦੇ ਵਿੱਚ ਲਾ ਰਹੇ ਹਾਂ।
ਹਾਂ ਹਾਂ, ਸਹੀ ਗੱਲ ਹੈ।
ਪਰ ਆਪਾਂ ਕਦੇ ਵੀ ਨਿੰਮ ਦੀ ਸਾਬਣ ਤੁਸੀਂ ਵਰਤੋਗੇ, ਤੁਹਾਡੇ ਸਰੀਰ ਦੇ ਵਿੱਚ ਫੰਗਸ ਪ੍ਰੋਬਲਮ ਜਾਂ ਤੁਹਾਡੇ ਸਰੀਰ ਦੇ ਜਿਹੜੇ ਰੋਮ ਨੇ ਉਹ ਬਿਲਕੁਲ ਵੀ ਬੰਦ ਨਹੀਂ ਹੋਣਗੇ।
ਇਹ ਆ ਕੀ ਚੀਜ਼ ਹੈ ਵੀਰੇ?
ਇਹ ਸਰ ਨਿੰਮ ਦਾ ਪਾਊਡਰ ਹੈ,
ਅੱਛਾ, ਪੱਤਿਆਂ ਤੋਂ ਆ ਲੈ ਕੇ ਦੇਖੀ ਇੱਕ ਵਾਰੀ।
ਹਾਂਜੀ ਹਾਂ।
ਆ ਨਿੰਮ ਦੇ ਪੱਤੇ, ਉਸ ਤੋਂ ਬਾਅਦ ਬਾਈ ਨੇ ਇਹਦਾ ਪਾਊਡਰ ਤਿਆਰ ਕਰਿਆ।
ਹਾਂਜੀ।
ਪਾਊਡਰ ਤੋਂ ਬਾਅਦ ਸਾਬਣ ਤਿਆਰ ਕਰੀ। ਆ ਨਿੰਮ ਦਾ ਤੇਲ ਹੈ ਵੀਰੇ?
ਇਹ ਨਿੰਮ ਦਾ ਤੇ ਐਲੋਵੀਰਾ ਦਾ ਤੇਲ ਹੈ ਜੀ।
ਬੱਲੇ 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 ਬੱਲੇ, ਕੀ ਬਾਤ ਹੈ।
ਹਾਂਜੀ। ਤੇ ਇਹ ਵੀ ਇੱਕ ਨੰਬਰ ਬਾਈ ਜੀ, ਸ਼ੁੱਧ ਹੈ ਜਮਾ।
ਬਾਈ ਇੱਕ ਇੱਕ ਚੀਜ਼ ਦੱਸ ਦਿੰਦਾ ਮੈਂ ਨਾ, ਮੈਂ ਸ਼ਾਇਦ ਕੋਈ ਪਹਿਲਾਂ ਆਪਣੇ ਕਹਿੰਦੇ ਕਿ ਕੋਈ ਫੋੜੇ ਫੁੰਸੇ ਹੁੰਦੇ ਨਾ, ਨਿੰਮ ਦੀਆਂ ਬਈ ਇਹਨੂੰ ਕੁੱਟ ਕੇ ਨਾ ਆਪਣੀਆਂ ਮਾਤਾਵਾਂ ਉਹ ਡਲੀ ਜੀ ਖਵਾਉਂਦੇ ਦੀਆਂ।
ਹਾਂਜੀ। ਹਾਂਜੀ ਹਾਂ। ਡਲੀ ਜਿਹੜਾ ਬਾਈ ਜੀ ਆਹ ਨਾ, ਇਹ ਜਿਹੜਾ ਪਾਊਡਰ ਹੈ, ਜਿੰਨਾ ਵੀ ਵੀਰਾਂ ਦੇ ਜਾਂ ਭੈਣਾਂ ਦੇ ਸਕਿਨ ਤੇ ਕੋਈ ਸਮੱਸਿਆ, ਕੋਈ ਚਮੜੀ ਯਾਨੀ ਕਿ ਕੋਈ ਢਿੱਲਾਪਨ ਹੈ ਜਾਂ ਚਮੜੀ ਦੇ ਉੱਤੇ ਕੋਈ ਫੰਗਸ ਪ੍ਰੋਬਲਮ ਹੈ, ਤੁਸੀਂ ਇਹਦਾ ਇੱਕ ਵਾਰੀ ਜਿਵੇਂ ਆਪਾਂ ਕਹੀਏ ਫੇਸ ਪੈਕ ਤੁਸੀਂ ਹਾਂ ਇਹਦਾ ਲੇਪ ਕਰ ਲਓ।
ਹਾਂ, ਨਿੰਮ ਦਾ ਵਰਤ ਸਕਦੇ ਆ। ਇੱਕ ਚੀਜ਼ ਹੋਰ ਹੋ ਗਈ ਵੀਰੇ, ਇਹ ਹੁਣ ਪੱਤਿਆਂ ਤੋਂ ਪਾਊਡਰ ਬਣਾਉਣ ਵਾਲਾ ਪ੍ਰੋਸੈਸ ਦਾ ਦੇਖੋ, ਅਗਲਾ ਕਹੂਗਾ ਯਾਰ ਵੀ ਸਾਡੇ ਤਾਂ ਹੁਣ ਨਿੰਮ ਵੀ ਨਹੀਂ ਹੈਗੇ।
ਹਾਂਜੀ। ਨਿੰਮ ਵੀ ਨਹੀਂ ਹੈਗੇ, ਬਿਲਕੁਲ।
ਸਭ ਤੋਂ ਵੱਡੀ ਗੱਲ ਤਾਂ ਇਹੀ, ਨਿੰਮ ਵੀ ਨਹੀਂ ਹੈਗੇ।
ਹਾਂਜੀ ਹਾਂਜੀ।
ਉਹਨਾਂ ਲਈ ਸਭ ਤੋਂ ਵਧੀਆ ਕੀ ਹੈ, ਬਾਈ ਨੇ ਨਿੰਮ ਦੀ ਸਾਬਣ ਤਿਆਰ ਕਰੀ ਹੈ।
ਸਾਬਣ ਤਿਆਰ ਕਰੀਏ ਜੀ।
ਹੁਣ ਤੁਹਾਨੂੰ ਮਤਲਬ ਨਿੰਮ ਦੇ ਪੱਤੇ ਲੈਣ ਦੀ ਲੋੜ ਨਹੀਂ, ਨਾ ਪਾਊਡਰ ਲੈਣ ਦੀ ਲੋੜ ਆ, ਇਹਨੂੰ ਵਰਤੋ।
ਸਾਬਣ ਵਰਤੋ ਜੀ, ਆਨਲਾਈਨ ਸਾਬਣ ਮੰਗਾਓ।
ਇੱਕ ਐ ਸੋਚੋ, ਸਭ ਤੋਂ ਵੱਡਾ ਸਵਾਲ ਇਹ ਹੈ ਵੀ ਆਪਾਂ ਜਿਵੇਂ ਨਿੰਮ ਦੀ ਸਾਬਣ ਆਪਣੇ ਤੋਂ ਕੋਈ ਮੰਗਵਾ ਰਿਹਾ ਵੀ ਇਹਨੂੰ ਫੁੱਲ ਬਾਡੀ ਵਾਸ਼ ਯੂਜ਼ ਕਰ ਸਕਦਾ, ਮਤਲਬ ਮੇਰੇ ਕਹਿਣ ਦਾ ਵਾਲਾਂ ਤੇ, ਚਿਹਰੇ ਤੇ ਜਾਂ ਸਾਰੇ ਪਿੰਡੇ ਤੇ ਵਰਤ ਸਕਦੇ ਆਪਾਂ ਇਹਨੂੰ?
ਹਾਂਜੀ ਹਾਂਜੀ। ਇਹ ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ।
ਹਾਂ
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਬਾਈ ਜੀ ਅੱਜ ਕੱਲ੍ਹ ਰੂਟੀਨ ਦੇ ਵਿੱਚ, ਮੰਨ ਕੇ ਚਲੋ ਨਾਂ ਨਹੀਂ ਕਿਸੇ ਸਾਬਣ ਦਾ ਲੈਣਾ ਆਪਾਂ, ਮਾਰਕੀਟ 'ਚ ਸਾਰੇ ਮਤਲਬ ਇਦਾਂ ਦੀਆਂ ਸਾਬਣਾਂ ਨੇ ਜਿਹੜੀਆਂ ਵਾਲਾਂ ਵਾਸਤੇ ਬਾਈ ਜੀ ਬਣੀਆਂ ਹੀ ਨਹੀਂ।
ਹਾਂਜੀ, ਹਾਂ, ਮੈਂ ਉਹੀ ਚੀਜ਼ ਚਾਹੁੰਦਾ ਸੀ।
ਹਾਂ, ਉਹ ਇਹ ਜਿਹੜੀ ਨਿੰਮ ਦੀ ਸਾਬਣ ਹੋ ਗਈ, ਇੱਕ ਸਾਡੀ ਐਲੋਵੀਰਾ ਦੀ ਸਾਬਣ ਆ, ਇਹ ਬਣੀਆਂ ਸਪੈਸ਼ਲ ਫੁੱਲ ਬਾਡੀ ਯੂਜ਼ ਦਾ, ਮਤਲਬ ਇਹ ਹੇਅਰ ਵਾਸਤੇ ਵੀ ਬਣੀਆਂ ਤੇ ਸਰੀਰ ਵਾਸਤੇ ਵੀ ਬਣੀਆਂ।
ਹਾਂਜੀ, ਹਾਂ, ਓਕੇ।
ਜੇ ਤੁਹਾਡੇ ਵਾਲ ਝੜਦੇ ਆ, ਤੁਹਾਡੇ ਸ਼ਿੱਕਰੀ ਕਰ ਪੈ ਰਹੀ ਹੈ, ਤੁਹਾਡੇ ਵਾਲ ਕਮਜ਼ੋਰ ਹੋ ਚੁੱਕੇ ਆ, ਤੁਹਾਡੇ ਵਾਲ ਟੁੱਟ ਰਹੇ ਨੇ, ਤਾਂ ਤੁਸੀਂ ਇਹ ਨਿੰਮ ਦਾ ਤੇਲ ਤੇ ਨਿੰਮ ਦੀ ਸਾਬਣ ਤੁਸੀਂ ਮੰਗਵਾ ਸਕਦੇ।
ਉੱਥੇ ਆਪਾਂ ਨਿੰਮ ਦਾ ਤੇਲ ਵੀ ਵਰਤ ਸਕਦੇ ਹਾਂ ਨਾ, ਮੰਗਵਾ ਸਕਦੇ ਹਾਂ।
ਹਾਂਜੀ ਹਾਂ।
ਬਾਈ ਦੋ ਪ੍ਰੋਡਕਟ ਸਾਤੇ ਹਾਲੇ ਹਰ ਪ੍ਰੋਡਕਟ ਹੋਰ ਬਹੁਤ ਸਾਰੇ ਨੇ, ਇਹੋ ਜਿਹੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਹਾਂਜੀ
ਉਹਦਾ ਕਾਰਨ ਇਹ ਨਹੀਂ ਹੈਗਾ ਕਿ ਵੀ ਹਨਾ ਆਪਾਂ ਕੁਛ ਲਾਲਚ ਦੇ ਲਈ ਕਰਦੇ ਹਾਂ। ਇਹ ਪ੍ਰੋਡਕਟ ਆਪਣੇ ਜੀਵਨ ਦੇ ਵਿੱਚ ਆਪਣੇ ਭਰਾਵਾਂ ਤੱਕ, ਸਾਰਿਆਂ ਭੈਣਾਂ ਤੱਕ ਪਹੁੰਚਣਗੇ, ਅੱਗੇ ਜ਼ਿੰਦਗੀ ਸੁਖਾਲੀ ਹੋ ਜਾਊਗੀ। ਇਹ ਬਈ ਆਪਾਂ ਕਹਿ ਦਈਏ ਕਿ ਮੁਲਤਾਨੀ ਮਿੱਟੀ, ਇਹ ਤਾਂ ਚਲੋ ਜਿੰਨੀਆਂ ਵੀ ਕੁੜੀਆਂ ਜਾਂ ਮਾਤਾਵਾਂ ਭੈਣਾਂ, ਇਹਨਾਂ ਨੂੰ ਇਹਦਾ ਗੁਣ ਵੱਧ ਪਤਾ ਹੈ, ਕਿਉਂਕਿ ਉਹ ਵੱਧ ਵਰਤਦੀਆਂ ਨੇ।
ਹਾਂਜੀ ਹਾਂਜੀ ਹਾਂ, ਵੱਧ ਪਤਾ ਜੀ ਇਹ ਠੰਡ।
ਕਹਿੰਦੇ ਗੋਰਾ ਹੋਣ ਨੂੰ ਲਾ ਲਓ, ਕੁਝ ਵੀ ਲਾ ਲਓ, ਹਨਾ, ਕਹਿਣ ਦੀ ਗੱਲ ਆ ਬਈ, ਹੁੰਦਾ ਨਾ ਹੁੰਦਾ ਦੇਖੋ ਮੈਨੂੰ ਉਹ ਚੀਜ਼ ਪਤਾ ਨਹੀਂ ਹੁੰਦਾ।
ਹਾਂਜੀ ਹਾਂ। ਨਹੀਂ ਬਾਈ ਜੀ ਹੁੰਦਾ ਇਹ ਨਾ ਠੰਡੀ ਹੁੰਦੀ ਆ। ਸਭ ਤੋਂ ਪਹਿਲੀ ਗੱਲ ਕੀ, ਜਿਹੜੀ ਇਹਦੀ ਤਸੀਰ ਆ ਉਹ ਠੰਡੀ ਆ।
ਓਕੇ,
ਇਹ ਸਰੀਰ ਨੂੰ ਪ੍ਰੋਪਰ ਵਾਸ਼ ਕਰ ਦਿੰਦੀ ਹੈ, ਜਿਵੇਂ ਆਪਾਂ ਕਹੀਏ ਸਕਰੱਬ ਦਾ ਕੰਮ ਕਰਦੀ ਹੈ।
ਠੀਕ ਹੈ,
ਇਹ ਹਾਰਡਨੈਸ ਹੁੰਦੀ ਹੈ, ਸਕਰੱਬ ਦਾ ਕੰਮ ਕਰਦੀ ਹੈ। ਵੀ ਇਹ ਆਪਾਂ ਨੂੰ ਇੰਨਾ ਜ਼ਰੂਰ ਪਤਾ ਵੀ ਇਹ ਨੈਚੁਰਲ ਹੈ, ਆਪਾਂ ਨੂੰ ਦਿਸ ਰਹੀ ਹੈ ਵੀ ਯਾਰ ਵੀ ਇਹ ਨੈਚੁਰਲ ਚੀਜ਼ ਆ।
ਹਾਂ, ਨੈਚੁਰਲ ਚੀਜ਼ ਹੈ, ਸਹੀ ਗੱਲ ਹੈ।
ਜਿਹੜੀ ਧਰਤੀ ਨੇ ਚੀਜ਼ ਦੇਤੀ ਉਹ ਨੈਚੁਰਲ ਦੇਤੀ, ਜਿਹੜੀ ਇਨਸਾਨ ਨੇ ਬਣਾਤੀ ਉਹ ਬਹੁਤ ਕੁਝ ਬਣਾ ਦਿੰਦਾ ਉਹਦਾ।
ਹਾਂਜੀ,
ਤਾਂ ਇਹ ਨੈਚੁਰਲ ਹੈ, ਇਹਨੂੰ ਪ੍ਰੋਸੈਸ ਕਰਕੇ ਹਰ ਇੱਕ ਬੰਦੇ ਕੋਲ ਇੰਨਾ ਟਾਈਮ ਨਹੀਂ ਬਾਈ ਜੀ। ਸ਼ਹਿਰਾਂ ਦੀਆਂ ਜਿਹੜੀਆਂ ਭੈਣਾਂ ਨੇ ਜਾਂ ਮੈਡਮਾਂ ਨੇ ਜਾਂ ਸਕੂਲਾਂ ਦੇ ਹਨਾ ਬਿਊਟੀ ਪਾਰਲਰ 'ਚ ਜਾਂਦੇ, ਉਹ ਟਾਈਮ ਨਹੀਂ ਕਿਸੇ ਕੋਲੇ ਵੀ ਉਹ ਡੇਲੀ ਉਹਦਾ ਲੇਪ ਕਰਨ, ਉਹਨੂੰ ਸੁਕਾਉਣ, ਕਿਸੇ ਕੋਲ ਟਾਈਮ ਨਹੀਂ।
ਹਾਂ, ਵੀ ਸਾਬਣ ਵਰਤ ਲਓ ਇਹਦੀ।
ਪਰ ਅਸੀਂ ਉਹਦੇ ਲਈ ਮੁਲਤਾਨੀ ਮਿੱਟੀ ਦੀ ਸਾਬਣ ਹੀ ਤਿਆਰ ਕਰਤੀ। ਤੁਸੀਂ ਇਹਨੂੰ 1 ਮਿੰਟ ਦੇ ਲਈ ਆਪਣੇ ਸਕਿਨ ਦੇ ਉੱਪਰ ਲਾ ਕੇ ਰੱਖਣਾ। ਛਾਈਆਂ ਦੀ ਜਿੰਨਾ ਭੈਣਾਂ ਨੂੰ ਵੱਡੀ ਸਮੱਸਿਆ ਬਾਈ ਜੀ, ਉੱਥੇ ਦਾ ਫੁੱਲ ਰਿਜ਼ਲਟ ਆ।
ਇੱਕ ਚੀਜ਼ ਦੇਖਣ ਵਾਲੀ ਆ, ਲਵੇ ਆ ਜਾਓ, ਹੁਣ ਤਾਂ ਤੁਹਾਨੂੰ ਵੀਡੀਓ 'ਚ ਕਲੀਅਰ ਦਿਖੂਗਾ, ਉਹ ਵੀ ਦੇਖੇ ਤੇ ਹੁਣ ਇਹਦਾ ਕਲਰ ਤੇ ਇਹਦਾ ਕਲਰ ਚੈੱਕ ਕਰੋ, ਤੁਹਾਨੂੰ ਇੱਥੇ ਹੀ ਪਤਾ ਲੱਗ ਜੂਗਾ ਕਿ ਇਹ ਬਣੀ ਹੀ ਇਹ ਤੋਂ 100% ਆਪਣਾ ਨੈਚੁਰਲ ਹੀ ਹੈ,
ਹਾਂ ਹਾਂਜੀ ਹਾਂਜੀ। ਇਨਗਰੀਡੀਅੰਟਸ ਤਾਂ ਬਾਈ ਜੀ ਆਪਣਾ ਮੰਨ ਕੇ ਚਲੋ ਆਪਣੀ 101% ਗਰੰਟੀ ਆ।
ਗਰੰਟੀ ਹੈ।
ਆਪਣੇ ਪ੍ਰੋਡਕਟ ਦੀ ਇਹ ਵੀ ਗਰੰਟੀ ਹੈ ਵੀ ਜੇ ਆਪਣਾ ਪ੍ਰੋਡਕਟ ਕੰਮ ਨਾ ਕਰੇ ਤਾਂ ਆਪਾਂ ਹਰ ਇੱਕ ਇਨਸਾਨ ਦੇ ਪੈਸੇ ਵਾਪਸ ਕਰਨ ਨੂੰ ਤਿਆਰ ਆ, ਠੀਕ ਆ।
ਓਕੇ,
ਪਰ ਸਾਡੇ ਪ੍ਰੋਡਕਟ ਤੇ ਭਰੋਸਾ ਕਰਨਾ ਪਊ, ਥੋੜਾ ਲੌਂਗ ਟਾਈਮ ਵਰਤਣਾ ਪਊਗਾ।
ਲੈ ਬਾਈ, ਇਦੋਂ ਬਾਅਦ ਸਪੈਸ਼ਲ ਚੀਜ਼ ਆ ਗਈ ਜਿਹੜੇ ਕਿ ਚਿਹਰੇ ਦੇ ਉੱਤੇ ਭਾਵੇਂ ਮੁੰਡੇ ਗੱਲ ਕਰ ਲਓ ਭਾਵੇਂ ਕੁੜੀਆਂ ਕਰੋ, ਹੁਣ ਐਲੋਵੇਰਾ ਵੱਡੇ ਵੱਡੇ ਡਾਕਟਰ ਤੱਕ ਸਲਾਹ ਦਿੰਦੇ ਨੇ ਵੀ ਕਿਸੇ ਨੂੰ ਕੋਈ ਚਿਹਰੇ ਦੀ ਕੋਈ ਹਲਕੀ ਫੁਲਕੀ ਸਮੱਸਿਆ ਹੈ, ਭਾਵੇਂ ਆਪਾਂ ਕਹੀਏ ਦਾਗ ਨੇ ਵੀਰੇ, ਭਾਵੇਂ ਪਿੰਪਲ ਨੇ, ਕਿਉਂਕਿ ਜਿਹੜਾ ਮੂੰਹ ਹੁੰਦਾ ਨਾ ਉਹ ਆਪਾਂ ਕਵਰ ਨਹੀਂ ਕਰਦੇ, ਕੁਛ ਵੀ ਲਾ ਲਓ, ਕੋਈ ਕਰ ਵੀ ਨਹੀਂ ਸਕਦੇ, ਕਿਉਂਕਿ ਬਾਹਰ ਅੰਦਰ ਬਾਹਰ ਜਾਂਦੇ ਰਹਿੰਦੇ ਆ, ਤਾਂ ਕਿਤੇ ਨਾ ਕਿਤੇ ਰეკਮੈਂਡ ਸਾਰੀ ਕਰਦੇ ਨੇ, ਭਾਵੇਂ ਆਯੁਰਵੇਦਾ ਲਾ ਲਓ ਭਾਵੇਂ ਆਪਣਾ ਮੈਡੀਕਲ ਸਾਇੰਸ ਕੁਛ ਵੀ ਲਾ ਲਓ, ਕਹਿੰਦੇ ਵੀ ਐਲੋਵੇਰਾ ਵਰਤ ਲਓ, ਇਹਨੂੰ ਘਸਾ ਲਿਆ ਕਰੋ ਹਨਾ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਕਰ ਵੀ ਨਹੀਂ ਸਕਦੇ ਜੀ। ਹਾਂਜੀ, ਇਹ ਉਵੇਂ ਗੁਣਾਂ ਦੀ ਗੁਥਲੀ ਆ ਬਾਈ ਜੀ।
ਹੁਣ ਐਲੋਵੇਰਾ ਹਾਂ
ਇਹ ਮੰਨ ਕੇ ਚੱਲੋ ਵੀ ਇੱਥੋਂ ਲੈ ਕੇ ਉਰੇ ਤੱਕ ਸਾਰਾ ਜਿਹੜਾ ਇਹਦੇ ਵਿੱਚ ਮਟੀਰੀਅਲ ਆ ਗਿਆ, ਇਹ ਨੈਚੁਰਲ ਆ ਗਿਆ, ਇਹ ਕਿਸੇ ਵੀ ਜੈਲ ਤੋਂ ਘੱਟ ਨਹੀਂ ਹੈਗੀ।
ਮਟੀਰੀਅਲ ਆ ਗਿਆ, ਹਾਂ ਹਾਂ, ਉਹ ਚਿਪਚਪਾ ਜਿਹਾ ਨਿਕਲਦਾ ਹੁੰਦਾ।
ਇਹ ਚਿਪ ਹਾਂ, ਠੀਕ ਹੈ ਜੀ। ਤੁਹਾਨੂੰ ਬਾਜ਼ਾਰ ਦੀ ਜੈਲ ਨਕਲੀ ਮਿਲ ਸਕਦੀ ਆ, ਪਰ ਜਿਹੜੀ ਇਹ ਚੀਜ਼ ਦੇ ਵਿੱਚ ਆ ਉਹ ਕੁਦਰਤ ਨੇ ਆ, ਉਹ ਅਸਲੀ ਆ।
ਹਾਂ,
ਇੱਕ ਹੋਰ ਵੀ ਆ ਬਾਈ ਜੀ, ਆਪਾਂ ਇਹਦੇ ਨਾਲ ਨਾ ਐਲੋਵੀਰਾ, ਇਹ ਨਿੰਮ ਤੇ ਐਲੋਵੀਰਾ ਦਾ ਮਿਕਸ ਆਇਲ ਹੈ।
ਅੱਛਾ, ਨਿੰਮ ਦੇ ਪੱਤੇ ਤੇ ਐਲੋਵੇਰਾ ਦੋਨੋਂ ਮਿਲਾ ਕੇ ਤੇਲ ਵੀ ਬਣਾਇਆ ਹੋਇਆ, ਤੇ ਐਲੋਵੇਰਾ ਦੀ ਕੱਲੀ ਆਪਣੀ ਇਹ ਸਾਬਣ ਵੀ ਹੈ।
ਹਾਂਜੀ, ਤੇਲ ਵੀ ਬਣਾਇਆ ਹੋਇਆ ਜੀ, ਸਾਬਣ ਵੀ ਹੈ ਜੀ। ਸਾਡਾ ਨਾ ਜਿਹੜਾ ਕਲਰ ਹੈ, ਜਿਹੜਾ ਮਤਲਬ ਕਿ ਇਹਦੇ ਵਿੱਚ ਕੋਈ ਕਲਰ ਨਹੀਂ ਹੈਗਾ, ਕਹਿਣ ਦਾ ਭਾਵ ਉਹ ਇਹਦੇ ਨਾਲ ਮੈਚ ਕਰਦਾ, ਜਿਹੜਾ ਇਹਦੇ ਵਿੱਚ ਪੇਸਟ ਹੁੰਦਾ ਉਹੀ ਚੀਜ਼ ਬਸ ਪ੍ਰੋਸੈਸ ਕਰੀ ਹੋਈ ਹੈ ਇਹਦੇ ਵਿੱਚ ਅਸੀਂ।
ਓਕੇ, ਠੀਕ ਹੈ। ਹੂੰ, ਆਹੋ, ਜਿਹੜਾ ਹੁਣ ਮਾਰਕੀਟ ਦੇ ਵਿੱਚ ਕਹਿੰਦੇ ਨੇ ਐਲੋਵੇਰਾ ਜੈਲ ਲੈ ਲਓ, ਉਹ ਹੁਣ ਹੈ ਪਤਾ ਨਹੀਂ ਨਾ ਪਤਾ ਨਹੀਂ ਕੀ ਬਣਾਉਂਦੇ ਨੇ, ਪਰ ਆਪਣਾ ਕਿਸਾਨ ਭਰਾ ਇਹ ਤਾਂ ਕਹਿੰਦਾ ਬਿਸਤੇ ਦੇ ਵਿੱਚੋਂ ਨਿਚੋੜ ਕੇ ਬਣਾਉਂਦੇ ਆ, ਸਿੱਧੀ ਜਿਹੀ ਗੱਲ ਹੈ।
ਹਾਂਜੀ ਹਾਂ, ਬਿਲਕੁਲ ਜੀ, ਨਿਚੋੜ ਕੇ ਬਣਾਉਣਾ ਬਾਈ ਜੀ, ਬਕਾਇਦਾ ਸਾਡੇ ਕੋਲ ਬਹਿ ਕੇ ਬਣਵਾਓ। ਜਿਹਨੂੰ ਜਿਹਨੂੰ ਯਕੀਨ ਨਹੀਂ ਆਓ, ਲੈਬ ਟੈਸਟ ਤੱਕ ਦੀ ਆਪਣੀ ਗਾਰੰਟੀ ਵੀ ਆ।
ਅੱਛਾ, ਆ ਜਾਓ ਆਪਾਂ ਸਾਹਮਣੇ ਬਣਾ ਦਾਂਗੇ। ਓਕੇ,
ਇਹ ਨਾ ਬਾਜ਼ਾਰੂ ਸਾਬਣਾਂ ਇੰਨਾ ਕੁ ਖਤਰਨਾਕ ਪ੍ਰੋਡਕਟ ਨੇ, ਜੇ ਤੁਸੀਂ ਸਾਡਾ ਨੈਚੁਰਲ ਪ੍ਰੋਡਕਟ ਵਰਤੋਗੇ ਤੁਹਾਨੂੰ 15 ਦਿਨਾਂ ਦੇ ਵਿੱਚ ਵਿੱਚ ਇੰਨਾ ਕੁ ਰਿਜ਼ਲਟ ਮਿਲ ਜੂ। ਇੱਕ ਸਵਾਲ ਉੱਠਦਾ ਥੋੜਾ ਜਿਹਾ ਕਦੇ ਕਦੇ, ਕਈ ਵਾਰ ਭੈਣਾਂ ਨਾ ਇਹ ਪੁੱਛਣ ਲੱਗ ਜਾਂਦੀਆਂ ਬਾਈ ਜੀ ਵੀ ਇਹ ਕਿੰਨਾ ਚਿਰ ਵਰਤਣਾ।
ਹਾਂਜੀ, ਓਕੇ,
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ, ਜਿਹੜਾ ਸਾਡਾ ਪ੍ਰੋਡਕਟ ਹੈ ਇਹਨੂੰ ਤੁਸੀਂ ਇਕੱਲੀ ਬਿਮਾਰੀ ਠੀਕ ਹੋਣ ਵਾਸਤੇ ਨਾ ਵਰਤੋ।
ਵੀ
ਇਹਦਾ ਮਤਲਬ it means ਤੁਸੀਂ ਦੁਬਾਰਾ ਫੇਰ ਕੰਪਨੀਆਂ ਕਿੰਨੀ ਜਾਣਾ ਚਾਹੁੰਦੇ ਹੋ।
ਵੈਸੇ ਹੀ ਵਰਤੇ ਜਾ routine 'ਚ। ਹੂੰ,
ਜਿਹੜਾ ਕਿਸਾਨ ਦਾ ਪ੍ਰੋਡਕਟ ਆ ਉਹਨੂੰ ਆਰਜੀ ਨਾ ਵਰਤੋ, ਉਹਨੂੰ ਰੈਗੂਲਰ ਵਰਤੋ।
ਹੂੰ। ਇਹ ਤਾਂ ਡੇਲੀ ਬੇਸਿਸ ਚੀਜ਼ਾਂ ਰਹਿ ਗਈਆਂ, ਜਿੱਥੇ ਆਪਾਂ ਪਹਿਲਾਂ ਹੋਰ ਸਾਬਣ ਵਰਤਦੇ ਸੀ, ਉਹਨੂੰ ਬੰਦ ਕਰਕੇ ਬਸ ਇਹ ਵਰਤਣਾ ਸ਼ੁਰੂ ਕਰ ਲਓ ਰੂਟੀਨ ਦੇ ਵਿੱਚ, ਕਦੇ ਕੋਈ ਜ਼ਿੰਦਗੀ 'ਚ ਦਿੱਕਤ ਨਹੀਂ ਆਉਣੀ।
ਹਾਂਜੀ ਹਾਂਜੀ,
ਬਸ ਗੱਲ ਖਤਮ ਹੋ ਗਈ ਨਾ ਜੀ।
ਬਾਕੀ ਰੇਟ ਵੀ ਜਾਇਜ਼ ਨੇ ਬਾਈ ਜੀ ਸਾਡੇ।
ਤੇ ਆਹ ਦੁੱਧ ਕਾਹਦਾ ਰੱਖ ਰੱਖਿਆ ਜੀ ਆਪਾਂ ਨੇ?
ਇਹ ਬਾਈ ਜੀ ਗੋਟ ਮਿਲਕ ਦੀ ਸਾਬਣ ਹੈ।
ਅੱਛਾ, ਬੱਕਰੀ ਦਾ ਦੁੱਧ ਗਲਾ। ਅੱਛਾ, ਮੈਂ ਲੱਗਿਆ ਅੱਛਾ, ਮਹਿੰਗਾ ਬਹੁਤ ਆਣਾ ਬਾਈ।
ਹਾਂ, ਇਹ ਗੋਟ ਮਿਲਕ ਸਾਡਾ ਰੰਧਾਵਾ ਗੋਟ ਫਾਰਮ ਹੈ ਜੀ।
ਹਾਂ
ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, YouTube ਤੇ ਸਰਚ ਮਾਰ ਸਕਦੇ ਹੋ। ਸਾਡਾ ਕੋਈ ਵੀ ਪ੍ਰੋਡਕਟ ਹੈ ਜਿਹੜਾ ਉਹ ਕਿਤੋਂ ਮੁੱਲ ਨਹੀਂ ਲੈਤਾ ਜਾਂਦਾ, ਸਾਰਾ ਆਪਦਾ ਬਣਾਇਆ ਜਾਂਦਾ ਬਾਈ।
ਹਾਂ, ਇਹਨਾਂ ਦਾ ਗੋਟ ਫਾਰਮ ਹੈਗਾ ਬਈ ਆਪਦਾ, ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਜੇ ਕਿਸੇ ਭਰਾ ਨੇ ਦੇਖਣਾ।
ਹਾਂਜੀ ਹਾਂਜੀ,
ਅੱਛਾ, ਇਹ ਬੱਕਰੀ ਦੇ ਦੁੱਧ ਤੋਂ ਸਾਬਣ ਤਿਆਰ ਕਰਤੇ।
ਇਹ ਬੱਕਰੀ ਦੇ ਦੁੱਧ ਤੋਂ ਸਾਬਣ ਤਿਆਰ ਕਰਦੀ ਜੀ। ਤੁਸੀਂ ਮੇਰੀ ਗਰੰਟੀ ਆ, ਜਿੰਨਾ ਦੇ ਮੰਨ ਕੇ ਚੱਲ ਅੱਜ ਕੱਲ੍ਹ ਟੈਨਿੰਗ, ਜਿਵੇਂ ਆਪਾਂ ਕਹਿੰਦੇ ਵੀ ਗਰਮੀ ਆ ਗਈ, ਸੂਰਜ ਦੀਆਂ ਕਿਰਨਾਂ ਪੈਂਦੀਆਂ, ਸਕਿਨ ਦੇ ਉੱਤੇ ਡਾਇਰੈਕਟ ਇਫੈਕਟ ਕਰਦੀਆਂ।
ਓਕੇ। ਹਾਂ ਹਾਂਜੀ।
ਤੁਸੀਂ ਇੱਕ ਕੌਲੀ ਦੇ ਵਿੱਚ ਮੰਨ ਕੇ ਚਲੋ 5-4 ਧਾਰਾਂ ਬੱਕਰੀ ਦੇ ਦੁੱਧ ਦੀਆਂ ਪਵਾ ਲਓ ਜੀ, ਨੈਚੁਰਲ।
ਹੂੰ।
ਤੁਸੀਂ ਰੈਡੀ ਚੈੱਕ ਕਰਕੇ ਦੇਖੋ ਪ੍ਰੈਕਟੀਕਲ, ਫੇਰ ਮੇਰੇ ਤੇ ਭਰੋਸਾ ਕਰਿਓ। ਉਹ ਦੁੱਧ ਨੂੰ ਤੁਸੀਂ ਉਂਗਲ ਦੇ ਉੱਪਰ ਲਾ ਕੇ ਉਹਦੇ ਉੱਤੇ ਰਾਤ ਨੂੰ ਸੌਣ ਤੋਂ ਪਹਿਲਾਂ ਸਕਿਨ ਦੇ ਉੱਪਰ ਲੇਪ ਕਰ ਲਿਓ, ਜਿਹੜੀ ਟੈਨਿੰਗ ਹੈ ਤੁਹਾਡੀ ਇੱਕ ਹਫ਼ਤੇ ਦੇ ਵਿੱਚ ਖਤਮ ਹੋ ਜਾਊ।
ਅੱਛਾ ਵੀ ਜੇ ਕਿਸੇ ਨੂੰ ਆਪਣੇ ਪ੍ਰੋਡਕਟ ਤੇ ਕੋਈ ਜ਼ਿਆਦਾ ਉਨੀ ਕੀ ਗੱਲ ਲੱਗਦੀ ਹੈ ਤਾਂ ਤੁਸੀਂ ਇਹ ਤਜਰਬਾ ਕਰ ਸਕਦੇ ਹੋ।
ਹਾਂ, ਜੇ ਤੁਹਾਨੂੰ ਲੱਗਦਾ ਵੀ ਇਹ ਤਜਰਬਾ ਕਰ ਸਕਦੇ ਹੋ। ਜੇ ਤੁਹਾਨੂੰ ਬੱਕਰੀ ਦਾ ਦੁੱਧ, ਦੇਖੋ ਇਹ ਪ੍ਰੋਡਕਟ ਕਿਉਂ ਬਣਾਇਆ ਗਿਆ, ਹਰ ਇੱਕ ਕੋਲੇ ਟਾਈਮ ਨਹੀਂ, ਹਰ ਇੱਕ ਕੋਲੇ ਬੱਕਰੀ ਨਹੀਂ, ਹਰ ਇੱਕ ਕੋਲ ਕਿਸੇ ਤੋਂ ਬੱਕਰੀ ਦਾ ਦੁੱਧ ਮੰਗਣ ਦਾ ਸਮਾਂ ਨਹੀਂ, ਠੀਕ ਹੈ ਨਾ ਮਿਲਦਾ।
ਮਹਿੰਗਾ ਬਹੁਤ ਮਿਲਦਾ ਕਿ ਅਗਲਾ ਕਹਿੰਦਾ ਮਹਿੰਗਾ ਬਾਈ।
ਇਸ ਲਈ ਤੁਸੀਂ ਅੱਧਾ ਚਮਚ ਦਹੀਂ ਦਾ, ਇੱਕ ਮੰਨ ਕੇ ਚੱਲੋ ਵੀ 10 ml goat milk pure ਹੋਣਾ ਚਾਹੀਦਾ, ਤੇ ਤੁਸੀਂ ਬਾਈ ਜੀ ਲਾ ਲਓ, ਮੇਰੀ 100% ਮੈਂ ਲਿਖ ਕੇ ਦਿੰਦਾ, ਇਹ ਗਰੰਟੀ ਹੈ ਵੀ ਜਿਹਦੇ ਟੈਨਿੰਗ ਹੈ, ਬਲੈਕਨੈਸ ਹੈ, ਉਹ ਕਿਧਰੇ ਦੀ ਕਿਧਰੇ ਚਲੀ ਜਾਊ।
ਹਾਂ ਹਾਂ। ਇੱਕ ਪ੍ਰੋਡਕਟ ਹੋਰ ਰਹਿ ਗਿਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਦਾ ਰੇਟ ਪ੍ਰਾਈਸ ਦੱਸਾਂਗੇ। ਨਹੀਂ ਕਈ ਕਹਿਣਗੇ ਬਾਈ ਹਾਲੇ ਤੱਕ ਪੈਸੇ ਨਹੀਂ ਦੱਸੇ ਬਾਈ ਨੇ, ਦੱਸਾਂਗੇ।
ਹਾਂ ਜੀ ਹਾਂ,
ਆਹ ਵੀਰੇ ਸ਼ਹਿਦ ਆ ਗਿਆ ਆਪਣਾ, ਠੀਕ ਹੈ, ਤੇ ਉਹ ਤੋਂ ਸ਼ਹਿਦ ਤੋਂ ਸਾਬਣ ਤਿਆਰ ਕਰੀ ਆ।
ਸ਼ਹਿਦ ਹੈ ਜੀ। ਹਾਂ, ਸ਼ਹਿਦ ਤੋਂ ਸਾਬਣ ਤਿਆਰ ਕਰੀਏ ਜੀ।
ਯਾਰ ਮਤਲਬ ਛੋਟੇ ਬੱਚਿਆਂ ਦੇ ਲਈ ਮੇਰੇ ਹਿਸਾਬ ਦੇ ਨਾਲ ਜੋ ਦੁੱਧ ਦੀ ਸਾਬਣ ਹੋ ਗਈ ਬੈਸਟ ਹੈ, ਸ਼ਹਿਦ ਵੀ ਬੈਸਟ ਹੈ ਨਾ ਬੱਚਿਆਂ ਲਈ ਤਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਇਹ ਵੀ ਆਪਣੀ ਆ ਰਿਹਾ ਸ਼ਹਿਦ ਬਾਈ,
ਇਹ ਬਾਕੀ ਹੋਰ ਵੀ ਅਸਰ ਇਹ ਨਾ, ਜਿਵੇਂ ਅੱਜ ਕੱਲ ਉਮਰ ਤੋਂ ਪਹਿਲਾਂ ਸਕਿਨ ਦਾ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਬਾਈ ਆਪਾਂ ਸਕਿਨ ਸਕੁਨ ਸਭ ਪਿੱਛੇ ਰਹਿ ਜਾਂਦਾ, ਠੀਕ ਹੈ।
ਟਾਹਲੀ ਵਾਲਾ। ਹੂੰ।
ਥੋੜਾ ਜਿਹਾ ਇੱਕ ਚੀਜ਼ ਰੱਖੋ ਵੀ ਉਮਰ ਤੋਂ ਪਹਿਲਾਂ ਜਿਹੜੇ ਤੁਹਾਨੂੰ ਲੱਗ ਰਿਹਾ ਵੀ ਸਾਡੀ ਸਕਿਨ ਢਲ ਰਹੀ ਹੈ, ਸਾਡੀ ਸਕਿਨ ਤੇ ਡੈਮੇਜ ਹੋ ਰਹੀ ਹੈ, ਸਾਡੀ ਸਕਿਨ ਤੇ ਦਾਗ ਨੇ, ਤਾਂ ਉਹਦੇ ਲਈ ਜਿਹੜਾ ਹਨੀ ਹੈ ਨਾ ਬਾਈ, ਹਨੀ ਤੇ ਹਲਦੀ, ਇਹ ਇੱਕ ਦੁਨੀਆ ਦਾ ਸਭ ਤੋਂ ਘੈਂਟ ਯਾਨੀ ਕਿ ਵੀ ਐਂਟੀਬਾਇਓਟਿਕ ਕਹਿ ਸਕਦੇ ਹਾਂ ਆਪਾਂ, ਠੀਕ ਆ।
ਹਾਂਜੀ। ਹੂੰ ਹੂੰ।
ਬਹੁਤ ਟੌਪ ਦੀ ਜੇ ਤੁਸੀਂ ਇਹਨੂੰ ਸਾਬਣ ਨੂੰ ਚੱਟੋਗੇ ਨਾ, ਤੁਹਾਨੂੰ ਇਹ ਮਿੱਠੀ ਮਿਲੂਗੀ।
ਉਹਨਾਂ ਦੇ ਨਾ ਦੇ ਖਾਣ ਵਾਲੇ ਉਹ ਮੇਰੇ ਵੀਰੋ ਕਦੇ
ਨਾ ਦੇ ਤੁਸੀਂ ਜੀਭ ਤੇ ਲਾਓਗੇ ਤੁਹਾਨੂੰ ਮਿੱਠੀ ਮਿਲੂ। ਕਿਉਂ? ਕਿਉਂਕਿ ਇਹਦੇ ਵਿੱਚ ਪਿਓਰ ਸ਼ਹਿਦ ਹੈ, ਪਿਓਰ ਸ਼ਹਿਦ ਹੈ।
ਸ਼ਾਇਦ ਪਿਆ ਹੋਇਆ। ਬਾਕੀ ਸ਼ਾਇਦ ਹੁਣ ਸਾਰੇ ਸਿਆਣੇ ਆ ਵੀ ਮੈਂ ਇੱਕ ਗੱਲ ਕਰਦਾ ਹੁੰਦਾ, ਜਦੋਂ ਸ਼ਾਇਦ ਜੇ ਰੂਟੀਨ ਦੇ ਵਿੱਚ ਆਪਣੇ ਚਾਹੇ ਬੱਚੇ ਨੂੰ ਭਾਵੇਂ ਬਜ਼ੁਰਗ ਨੂੰ ਚਾਹੇ ਉਂਗਲ ਚਟਾ ਦਿਆ ਕਰੋ ਮਾੜਾ ਜਿਹਾ, ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦਾ ਹੀ ਹੈ।
ਹਾਂਜੀ ਹਾਂ। ਇੱਕ ਚਮਚ ਹੋਰ, ਇੱਕ ਚਮਚ ਤੁਸੀਂ ਡੇਲੀ ਖਾਂਦੇ ਹੋ ਜੀ, ਸ਼ਾਇਦ ਕੋਈ ਗਰਮ ਨਹੀਂ, ਥੋੜਾ ਡਰਾਇਆ ਹੋਇਆ ਹੈਗਾ, ਠੀਕ ਹੈ ਨਾ।
ਹਾਂ, ਕੁਛ ਨਹੀਂ ਹੈਗਾ, ਵਧੀਆ ਚੀਜ਼ ਹੁੰਦੀ ਹੈ ਇਹ।
ਇਸ ਕਰਕੇ ਇੱਕ ਬਾਈ ਜੀ ਹੋਰ ਆਪਣਾ ਯਾਨੀ ਕਿ ਜਿਹਨੂੰ ਆਪਾਂ ਕਹਿ ਦਈਏ ਬੰਬ ਪ੍ਰੋਡਕਟ, ਜਿਹਤੋਂ ਬੰਬ ਵੀ ਤਿਆਰ ਹੁੰਦੇ ਆ, ਤੁਹਾਨੂੰ ਐਡਾ ਟੌਪ ਦਾ ਪ੍ਰੋਡਕਟ ਦੇ ਰਹੇ ਅਸੀਂ।
ਹੂੰ।
ਤੇ ਆਹ ਪਿਆਜ਼ ਫੜੋ, ਇਹ ਬਾਈ ਜੀ ਪਿਆਜ਼ ਦਾ ਤੇਲ ਆ।
ਇਹ ਬਈ ਓਕੇ।
ਇਹ ਜਿੰਨਾ ਭੈਣਾਂ ਵੀਰਾਂ ਦੇ, ਬੀਬੀਆਂ ਦੇ ਵਾਲ ਮੰਨ ਕੇ ਚਲੋ ਵੀ ਝੜ ਰਹੇ ਨੇ ਜਾਂ ਵਾਲ ਗਰੋਥ ਨਹੀਂ ਕਰਦੇ, ਵਾਲ ਜਿਹੜੇ ਵਿਚਾਲੋਂ ਟੁੱਟ ਰਹੇ ਨੇ ਕਮਜ਼ੋਰੀ ਦੇ ਕਾਰਨ, ਤਾਂ ਇਹਦੇ ਵਿੱਚ ਸਭ ਤੋਂ ਜ਼ਿਆਦਾ ਫਾਸਫੋਰਸ ਪਾਇਆ ਜਾਂਦਾ ਪਿਆਜ਼ ਦੇ ਵਿੱਚ।
ਹਾਂਜੀ।
ਤਾਂ
ਇੱਕ ਮੇਰੇ ਗੱਲ ਯਾਦ ਆ ਗਈ ਵੀਰੇ, ਉਹ ਜਗਦੀਪ ਵੀਰੇ, ਇੱਕ ਬੰਦੇ ਨਾਲ ਨਾ ਮੈਂ ਉਹੀ ਰਿਕਮੈਂਡ ਕਰਤਾ ਸੀ, ਮੈਨੂੰ ਕਹਿੰਦਾ ਵੀ ਜਿਹੜਾ ਆਪਣਾ ਘਰ ਦਾ ਸਰ੍ਹੋਂ ਦਾ ਤੇਲ ਹੁੰਦਾ, ਆਪਾਂ ਜਿਨ੍ਹਾਂ ਦੇ ਮਤਲਬ ਹੁੰਦੀ ਹੈ ਸਰ੍ਹੋਂ, ਕਹਿੰਦਾ ਤੁਸੀਂ ਉਹਦੇ ਵਿੱਚ ਪਿਆਜ਼ ਦਾ ਰਸ ਕੱਢ ਕੇ ਐਡ ਕਰਕੇ ਆਪਦੇ ਵਾਲਾਂ 'ਤੇ ਲਾ ਲਿਆ ਕਰੋ।
ਹੂੰ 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 ਹਾਂਜੀ,
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਈ ਉਹਦਾ ਕੀ ਕਾਰਨ ਹੈ?
ਬਿਲਕੁਲ।
ਕਹਿੰਦਾ ਬਈ ਤੁਹਾਡੇ ਵਾਲ ਚਿੱਟੇ ਨਹੀਂ ਹੋਣੇ।
ਚਿੱਟੇ ਨੂੰ ਬਿਲਕੁਲ ਜੀ,
ਮੈਂ ਖੁਦ ਹੈਰਾਨ ਰਹਿ ਗਿਆ। ਕਹਿੰਦਾ ਕਿਸੇ ਨੂੰ ਪਤਾ ਨਹੀਂ, ਕਹਿੰਦਾ ਇਹ ਚੀਜ਼ਾਂ ਪਹਿਲਾਂ ਕਈ ਆਪਾਂ ਦੇਖਿਆ ਹੋਊਗਾ ਉਹਨਾਂ ਦੇ ਵਾਲ ਬਈ ਕਾਲੇ ਰਹਿੰਦੇ ਹੁੰਦੇ ਸੀਗੇ,
ਕਾਲੇ ਰਹਿੰਦੇ ਸੀਗੇ, ਹਾਂ, ਕਿਉਂਕਿ ਇਹ ਚੀਜ਼ਾਂ ਨੂੰ ਕੋਈ ਵਰਤਦਾ ਹੀ ਨਹੀਂ ਜੀ, ਵਰਤਦਾ ਨਹੀਂ।
ਵਰਤਦਾ ਨਹੀਂ ਹੈਗਾ।
ਹੁਣ ਤੁਸੀਂ ਆਖੋਗੇ ਯਾਰ ਵੀ ਇੰਨਾ ਸੋਹਣਾ ਕਲਰ ਇਹਨਾਂ ਨੇ ਰੰਗ ਪਾਇਆ ਹੋਊ, ਜੇ ਕੋਈ ਬੰਦਾ ਰੰਗ ਸਾਬਤ ਕਰ ਦੇ, ਕੈਮੀਕਲ ਇਹਦੇ ਵਿੱਚ ਸਾਬਤ ਕਰਦੇ, ਕੈਮੀਕਲ ਕਲਰ ਸਾਬਤ ਕਰਦੇ, ਤਾਂ ਦੇਣਦਾਰ ਆ ਬਾਈ ਜੀ।
ਹਾਂ ਹਾਂ ਹਾਂ। ਇਹਦਾ ਉਹੀ ਪਤਾ ਲੱਗ ਰਿਹਾ, ਦੇਖੋ ਯਾਰ ਪਿਆਜ਼ ਦਾ ਵੀ ਰੰਗ ਇਹੋ ਜਿਹਾ, ਇਹਦਾ ਵੀ ਇਹਦਾ ਹੋ ਗਿਆ ਰੰਗ ਸੇਮ।
ਕੱਲੇ ਪ੍ਰੋਸੈਸ ਪਿਆਜ਼ ਤੋਂ ਪ੍ਰੋਸੈਸ ਹੈ। ਹਾਂਜੀ ਹਾਂ,
ਲਓ ਹੁਣ ਵੀਰੇ ਗੱਲ ਆ ਗਈ ਮੇਨ ਮੁੱਦਾ ਵੀ ਆਪਣੇ ਰੇਟ ਪ੍ਰਾਈਸ ਕੀ ਨਾ ਆਜੋ ਰੋਣਾ ਨੂੰ।
ਹਾਂ
ਹੁਣ ਆਪਾਂ ਸਾਬਣਾਂ ਦੇ ਰੇਟ ਰੂਟ ਦੱਸ ਦਈਏ, ਤੇਲ ਦਾ ਰੇਟ ਰੂਟ ਦੱਸ ਦਈਏ, ਜਾਂ ਕਿਸੇ ਨੇ ਇਕੱਠਾ ਮੰਗਾਉਣੇ ਆ ਹੁਣ ਉਹਦਾ ਰੇਟ ਦੱਸ ਦਈਏ। ਵੀ ਆਪਾਂ ਜੇ ਗੱਲ ਕਰੀਏ ਵੀ ਸਾਬਣਾਂ ਦਾ ਕੀ ਰੇਟ ਪੈਂਦਾ ਆਪਾਂ ਨੂੰ, ਜੇ ਕਿਸੇ ਨੇ ਕਿਹੜੀ ਕਿਹੜੀ ਸਾਬਣ ਕੀ ਕੀ ਰੇਟ ਪੈਂਦਾ ਜੀ?
ਹਾਂਜੀ ਹਾਂ। ਹੁਣ ਇਹ ਭਾਜੀ ਜਿਹੜਾ ਜਿਵੇਂ ਇਹ ਵਾਲਾਂ ਵਾਸਤੇ ਜਿਨ੍ਹਾਂ ਨੇ ਮੰਗਾਉਣਾ ਜੀ, ਵਾਲਾਂ ਵਾਸਤੇ ਆਹ ਵਾਲਾ ਸੈੱਟ ਹੈ ਜਿਹੜਾ ਤੁਹਾਨੂੰ ਇਹ ਵਾਲਾ ਸੈੱਟ ਮਿਲੂਗਾ ਤੁਹਾਨੂੰ ਪੂਰੇ ਦਾ ਪੂਰਾ 350 ਰੁਪਏ ਦੇ ਵਿੱਚ ਪਹੁੰਚ,
ਅੱਛਾ, ਕੂਰੀਅਰ ਫ੍ਰੀ ਹੈ।
ਕੋਰੀਅਰ ਫਰੀ ਹੈ ਜੀ।
ਉਹਦੇ ਵਿੱਚ 350 ਰੁਪਏ ਦੇ ਵਿੱਚ ਇੱਕ ਤਾਂ ਮਿਲੂਗੀ ਨਿੰਮ ਦੀ, ਇਹ ਆ ਕਾਹਦੀ ਹੈ ਵੀਰੇ?
ਨਿੰਮ ਦੀ ਸਾਬਣ ਤੇ ਨਿੰਮ ਦਾ ਤੇ ਐਲੋਵੇਰਾ ਦਾ ਆਇਲ, ਠੀਕ, ਇੱਕ ਪਿਆਜ਼ ਦਾ ਤੇਲ।
ਇੱਕ ਐਲੋਵੇਰਾ ਦੀ। ਹਾਂ ਠੀਕ ਹੈ, ਨਿੰਮ ਤੇ ਐਲੋਵੇਰਾ ਦੀ ਸਾਬਣ ਤੇ ਆਹ ਦੋਨੋਂ ਮਿਲ ਜਾਣਗੇ ਆਇਲ 350 ਦੇ ਵਿੱਚ।
ਹਾਂਜੀ,
ਠੀਕ ਹੈ ਵੀਰੇ।
ਇਹ ਬਾਈ ਜੀ ਇਹ ਸੈੱਟ ਮੰਗਾਓ, ਨਾ ਰਿਜ਼ਲਟ ਮਿਲੇ ਸੈੱਟ ਤੋਂ ਤਾਂ ਬਾਈ ਜੀ ਪੈਸੇ ਵਾਪਸ ਆ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦੇ।
ਇਹਦੇ 'ਚ ਇੱਕ ਫਾਇਦਾ ਹੋ ਗਿਆ, ਜਿਹੜੀ ਆਹ ਦੋਨੋਂ ਸਾਬਣਾਂ ਨੇ ਫੁੱਲ ਬੋਡੀ ਵਾਸ਼ ਨੇ, ਭਾਵੇਂ ਵਾਲ ਧੋ ਲਓ, ਭਾਵੇਂ ਸਿਰ, ਭਾਵੇਂ ਮੂੰਹ, ਭਾਵੇਂ ਪੈਰ, ਕੁਛ ਮਰਜੀ।
ਫੁੱਲ ਬਾਡੀ ਵਾਸ਼ ਨੇ। ਹਾਂਜੀ,
ਆਹ ਦੋਨੋਂ ਆਇਲ ਹੋ ਗਏ, ਆਪਾਂ ਆਪਣੇ ਹੇਅਰ ਦੇ ਲਈ ਯੂਜ਼ ਕਰ ਸਕਦੇ ਹਾਂ।
ਹੇਅਰ ਦੇ ਲਈ
ਤੇ ਵੀਰੇ ਹਲਦੀ ਦੀ ਸਾਬਣ ਦਾ?
ਹਲਦੀ ਦਾ ਸਾਬਣ ਬਾਈ ਜੀ, ਇਹ ਇੱਕ ਜਿਹੜੀ ਹਲਦੀ ਦੀ ਸਾਬਣ ਹੈ, ਜਿਵੇਂ ਆਹ ਦੋ ਸਾਬਣਾਂ ਇਹ ਹੋ ਗਈਆਂ, ਇੱਕ ਹਲਦੀ ਦੀ ਸਾਬਣ ਹੋ ਗਈ, ਇੱਕ ਮੁਲਤਾਨੀ ਦੀ, ਇੱਕ ਗੋਟ ਮਿਲਕ ਦੀ।
ਹਾਂਜੀ,
ਇਹ ਪੰਜ ਸਾਬਣਾਂ ਦਾ ਸੈੱਟ ਹੁੰਦਾ ਸਾਡਾ 300 ਰੁਪਏ ਦਾ, 300 ਦਾ।
300 ਰੁਪਏ ਦਾ। ਅੱਛਾ, ਸਾਬਣਾਂ ਦਾ ਸੈੱਟ 300 ਰੁਪਏ ਦਾ, ਆਹ ਦੋ ਸਾਬਣਾਂ ਦੇ ਦੋ ਆਇਲ ਦਾ ਇਹ 350 ਦਾ ਹੁਣ।
ਹਾਂਜੀ, ਇਹ 350 ਦਾ ਜੀ।
ਤੇ ਇਹ ਤਾਂ ਹੈਗੀ ਸੀ ਕੱਲੀਆਂ ਸਾਬਣਾਂ, ਹਾਲੇ ਚੀਜ਼ਾਂ ਭਰਾ ਉਹਨਾਂ ਨੇ ਬਹੁਤ ਸਾਰੀਆਂ ਰੱਖੀਆਂ ਹੋਈਆਂ ਨੇਗੀਆਂ। ਦੋ ਤਿੰਨ ਚੀਜ਼ਾਂ ਯੂਨੀਕ ਜਿਹਨਾਂ ਆਪਾਂ ਉਹ ਵੀ ਦਿਖਾ ਦਈਏ ਵੀਰੇ।
ਹਾਂਜੀ ਹਾਂ ਹਾਂ, ਆਹ ਵੀ ਤੁਸੀਂ ਦਿਖਾ ਸਕਦੇ ਹੋ, ਨੈਚੁਰਲ ਨੇ ਜਾਣੀ ਕਿ ਜੋ ਵੀ।
ਠੀਕ ਹੈ। ਆ ਇਹ ਇੱਕ ਮਸਾਲਾ ਚੱਕੋ ਬਾਈ, ਇਹਦੇ ਪਿੱਛੇ ਤਾਂ ਮੈਂ ਬਾਈ ਨੂੰ ਬਹੁਤ ਜ਼ੋਰ ਲਾਇਆ, ਤੁਸੀਂ ਐਂ ਲਾ ਲਓ 6 ਕੁ ਮਹੀਨੇ ਲੱਗ ਗਏ ਹੋਣੇ ਹਨਾ ਵੀਰੇ, ਆਰਾਮ ਨਾਲ ਤਿਆਰ ਹੋਇਆ, ਵੱਧ ਬੇਸ਼ੱਕ ਦੀ ਲੱਗ ਗਿਆ ਹੋਵੇ।
ਹਾਂ, ਲੱਗ ਗਏ ਜੀ, ਇਹਨੂੰ ਸਮਾਂ ਲੱਗ ਗਿਆ ਜੀ। ਹਾਂਜੀ ਹਾਂ,
ਹੁਣ ਇਹਦੇ ਵਿੱਚ ਖਾਸ ਕੀ ਹੈ, ਆਪਾਂ ਨਾ ਬਹੁਤ ਸਾਰੀਆਂ ਚੀਜ਼ਾਂ ਨਾਮ ਪੜ੍ਹਦੇ ਹੁੰਦੇ ਆਂਗੇ, ਉਹ ਸ਼ਾਇਦ ਮਤਲਬ ਆਪਣੇ ਪਈਆਂ ਵੀ ਹੋਣੀਆਂ ਜਿਹੜੇ ਆਪਾਂ ਇਕੱਠੀਆਂ ਕਰਕੇ।
ਪਈਆਂ ਜੀ, ਉਹਦੇ ਵਿੱਚ 17 ਤੋਂ 18 ਚੀਜ਼ਾਂ ਪੈਂਦੀਆਂ ਨੇ ਜੀ।
ਹਾਂ, ਉਹ ਮਤਲਬ ਮੰਨ ਕੇ ਚੱਲੋ ਵੀ 17-18 ਚੀਜ਼ਾਂ ਐ ਨਹੀਂ ਗੇ ਵੀ ਕੁਛ ਵੀ ਪਾਤੀਆਂ।
ਹਾਂਜੀ ਹਾਂ,
ਪਹਿਲਾਂ ਜਦੋਂ ਆਪਣੇ ਘਰਾਂ ਦੇ ਵਿੱਚ ਮਸਾਲੇ ਤਿਆਰ ਕਰਦੇ ਸੀ ਖੇਤਾਂ ਦੇ ਵਿੱਚ ਆਪਾਂ ਜਾਂ ਕਿਤੋਂ ਲੈਣਾ ਕਾਲੀ ਮਿਰਚਾਂ, ਸੌਂਫ, ਤੇ ਜੀਰਾ, ਅਜਮੈਣ, ਬਹੁਤ ਕੁਛ ਹਨਾ ਹਨਾ।
ਹਾਂਜੀ ਹਾਂ, ਜੀਰਾ, ਅਜਮੈਣ, ਹਿੰਗ, ਕਾਫੀ ਚੀਜ਼ਾਂ ਜੀ। ਮਤਲਬ ਜਿਨ੍ਹਾਂ ਦੇ ਕੋਈ ਮਤਲਬ ਵੀ ਜੋੜਾਂ ਦਾ ਦਰਦ ਵੀ ਹੁੰਦਾ, ਤਾਂ ਜੇ ਤਾਂ ਕੋਈ ਆਪਾਂ ਇਹਨੂੰ ਦਵਾਈ ਦੇ ਰੂਪ 'ਚ ਦਈਏ ਫਿਰ ਤਾਂ ਅਗਲਾ ਕਹਿੰਦਾ ਮੈਡੀਸਨ ਵੇਚਦੇ ਆ।
ਹੂੰ ਹੂੰ ਹਾਂ
ਇਹ ਦੋ ਚੀਜ਼ਾਂ ਦਾ ਕੰਮ ਕਰਦਾ। ਇੱਕ ਤਾਂ ਇਹ ਤੁਹਾਡੀ ਸਬਜ਼ੀ ਨੂੰ ਸਵਾਦ ਬਣਾਊ, ਇਹਨੂੰ ਸਬਜ਼ੀ ਮਸਾਲੇ ਦੇ ਰੂਪ 'ਚ ਦੇ ਰਿਹਾ।
ਹੂੰ ਠੀਕ ਹੈ।
ਦੂਜੀ ਗੱਲ, ਇਹ ਪ੍ਰੋਡਕਟ ਤੁਹਾਡੇ ਜਿੰਨੇ ਵੀ ਜੋੜਾਂ ਦਾ ਦਰਦ ਹੈ ਬਾਈ ਜੀ, ਉਹਨੂੰ ਇਹ ਠੀਕ ਕਰੂਗਾ।
ਹਾਂਜੀ। ਲੈਣਾ ਇੱਕ ਚੀਜ਼ ਦੱਸਾਂ ਮੈਂ ਤੁਹਾਨੂੰ, ਸਿਆਲਾਂ ਦੇ ਵਿੱਚ ਮੈਂ ਯੂਜ਼ ਕੀਤਾ ਸੀਗਾ ਇਹ, ਹਲਕੀ ਫੁਲਕੀ ਜਿਹੀ ਕਿਸੇ ਨੂੰ ਖੰਘ ਖੁੰਘ ਹੁੰਦੀ ਹੈ ਹਨਾ, ਜਾਂ ਗਲੇ 'ਚ ਖਾਰਿਸ਼ ਵਗੈਰਾ ਇੱਦਾਂ ਦੀ ਰਹਿੰਦੀ ਹੈ, ਇਹ ਉਹ 'ਤੇ ਵੀ ਅਸਰਦਾਰ ਹੈਗਾ ਸੀ।
ਹਾਂਜੀ ਹਾਂ,
ਉਹਦਾ ਕਾਰਨ ਕੀ ਹੈਗਾ, ਇਹਨਾਂ ਨੇ ਲਿਖਿਆ ਹੋਇਆ ਵੀ ਹੋਇਆ ਤੇ ਕੁਦਰਤੀ ਮਸਾਲੇ। ਇਹਦਾ ਕਾਰਨ ਇਹੀ ਹੈ, ਇਹਦੇ ਵਿੱਚ ਆਪਾਂ ਕਹਿ ਨਹੀਂ ਦਿੰਦੇ ਹੁੰਦੇ ਕਿ ਭਸਮਾਂ ਵਾਲੀਆਂ ਚੀਜ਼ਾਂ, ਦੇਖੋ ਉਹ ਭਸਮਾਂ ਵੀ ਨਹੀਂ ਹੈਗੀਆਂ, ਮੈਂ ਤੁਹਾਨੂੰ ਇਹੀ ਕਹਿਦਾ ਕਿਉਂਕਿ ਹਾਂ ਪਖੜੇ ਦਾ ਪਾਊਡਰ ਮੈਂ ਤੁਹਾਨੂੰ ਹੋ ਸਕੇ ਤਾਂ ਉਹਦੀ ਲਿਸਟ ਜਾਂ ਫੋਟੋਆਂ ਪ੍ਰੋਵਾਈਡ ਕਰਾ ਦੂੰ।
ਕੁਦਰਤੀ, ਹਾਂ ਹਾਂਜੀ। ਪੱਖੜੇ ਦਾ ਪਾਊਡਰ ਵੀ ਹੈ ਜੀ ਇਹ 'ਚ, ਪੱਖੜੇ ਦਾ ਪਾਊਡਰ।
ਅੱਧਿਆਂ ਦੇ ਨਾਮ ਦਾ ਮੈਨੂੰ ਪਤਾ ਵੀ ਨਹੀਂ ਹੈਗਾ, ਕਿਉਂਕਿ ਤੁਹਾਡੇ ਫਾਦਰ ਸਾਹਿਬ ਨੇ ਕੀਤਾ ਸੀਗਾ ਉਹ ਹਨਾ, ਉਹਨਾਂ ਨੇ ਤਿਆਰ ਕਰਿਆ ਹੋਇਆ ਇਹ।
ਹਾਂਜੀ, ਉਹਨਾਂ ਨੇ ਤਿਆਰ ਕਰਿਆ ਹੋਇਆ ਜੀ ਇਹ।
ਇਹਦੇ ਵਿੱਚ 17-18 ਚੀਜ਼ਾਂ ਐਡ ਕੀਤੀ ਨੇ। ਇਹਨੂੰ ਤੁਸੀਂ ਆਪਣੀ ਡੇਲੀ ਰੂਟੀਨ ਦੇ ਵਿੱਚ, ਜਿਵੇਂ ਆਪਾਂ ਸਬਜ਼ੀ ਜਾਂ ਕੋਈ ਦਾਲ ਘਰੇ ਬਣਾਉਂਦੇ ਆ, ਥੋੜ੍ਹਾ ਜਿਹਾ ਇੰਨਾ ਅੱਧੇ ਤੋਂ ਵੀ ਚਮਚਾ ਥੋੜ੍ਹਾ ਜਿਹਾ, ਮੈਂ ਮੰਨ ਕੇ ਚੱਲੋ ਦੋ ਚੁੰਡੀਆਂ ਹਨਾ, ਜ਼ਿਆਦਾ ਨਹੀਂ, ਉਹਦੇ ਵਿੱਚ ਐਡ ਕਰ ਲਓ ਅਤੇ ਖਾ ਲਓਗੇ।
ਬਸ ਦੋ ਜੋੜ। ਹਾਂਜੀ,
ਬਸ ਐਂ ਵੀ
ਤੁਸੀਂ ਇੱਕ ਰੈਸਟੋਰੈਂਟ ਦੀ ਫੀਲਿੰਗ ਲਓਗੇ।
ਹਾਂ
ਮੰਨ ਲਓ ਵੀ ਜਦੋਂ ਤੁਸੀਂ ਇਹ ਚਮਚਾ ਸਬਜ਼ੀ ਦੇ ਵਿੱਚ ਪਾ ਲਿਆ, ਤੁਸੀਂ ਵੇਹੀ ਸਬਜ਼ੀ ਦੇ ਵਿੱਚ ਵੀ ਇਹਦਾ ਅੱਧਾ ਚਮਚਾ ਪਾ ਲਓਗੇ ਤਾਂ ਵੀ ਤੁਹਾਨੂੰ ਇਹ ਫੀਲ ਹੋਊਗਾ ਵੀ ਯਾਰ ਆਪਾਂ ਕਿਸੇ ਰੈਸਟੋਰੈਂਟ 'ਚ ਬੈਠੇ ਹਾਂ।
ਨਾਲੇ ਸਵਾਦ ਨਾਲੇ ਸਿਹਤ ਲਈ ਵਧੀਆ।
ਸਵਾਦ ਨਾਲੇ ਸਿਹਤ ਲਈ ਵਧੀਆ।
ਆਹ ਕੀ ਚੀਜ਼ ਹੈ?
ਇਹ ਬਾਈ ਜੀ ਦਹੀਂ ਲੱਸੀ ਮਸਾਲਾ।
ਓਕੇ, ਕਿਸੇ ਨੂੰ ਜਿਵੇਂ ਲੱਸੀ ਪੀਣੀ ਹੈ, ਮਸਾਲੇ ਵਾਲੀ ਲੱਸੀ ਲਿਆ ਦੇ ਹੈਂ।
ਹਾਂਜੀ ਹਾਂ, ਸਲਾਦ ਦੇ ਉੱਪਰ ਪਾਉਣਾ, ਸਲਾਦ ਦੇ ਉੱਪਰ ਅੱਜ ਕੱਲ੍ਹ ਆਪਾਂ ਗਰਮੀਆਂ ਦਾ ਸੀਜ਼ਨ ਹੈ, ਸਲਾਦ ਵੱਧ ਖਾਂਦੇ ਹਾਂ।
ਹੂੰ ਹਾਂ,
ਤੁਸੀਂ ਸਲਾਦ 'ਤੇ ਪਾਉਂਗੇ ਵੀ ਮਤਲਬ ਕਿ ਤੁਸੀਂ ਸਵਾਦ ਹੀ ਨਜ਼ਾਰੇ ਲਓ।
ਇਹਦੇ ਵਿੱਚ ਕੀ ਕੁਛ ਐਡ ਕੀਤਾ ਵੀਰੇ?
ਇਹਦੇ ਵਿੱਚ ਜੀ ਜਿਵੇਂ ਕਾਲਾ ਨਮਕ ਹੋ ਗਿਆ, ਹਿੰਗ ਹੋ ਗਈ, ਜੀਰਾ ਹੋ ਗਿਆ ਅਤੇ ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਕਾਫੀ ਚੀਜ਼ਾਂ।
ਹੂੰ ਹੂੰ ਆਹੋ, ਸਾਰੀਆਂ ਚੀਜ਼ਾਂ ਐਡ ਕਰਕੇ ਹਨਾ, ਥੋੜ੍ਹਾ ਜਿਹਾ ਟੇਸਟ ਵਾਸਤੇ ਲਾ ਲਓ ਜਾਂ ਥੋੜ੍ਹਾ ਜਿਹਾ ਲਾ ਲਓ ਸਿਹਤ ਵਾਸਤੇ, ਇਹ ਦੋਨਾਂ ਚੀਜ਼ਾਂ ਨੂੰ ਦੇਖਦੇ ਹੋਏ।
ਹਾਂ ਹਾਂਜੀ ਹਾਂ, ਹਾਂਜੀ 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 ਹਾਂਜੀ।
ਅੱਛਾ, ਇਹਨਾਂ ਦਾ ਰੇਟ ਪ੍ਰਾਈਸ ਕੀ ਰਹਿੰਦਾ ਵੀਰੇ?
ਇਹ ਬਾਈ ਜੀ ਹੈਗਾ 80 ਰੁਪਈਆਂ ਦਾ ਇੱਕ ਡੱਬਾ ਛੋਟਾ, ਜਿਹੜਾ ਮਰਜ਼ੀ ਲੈ ਲਓ ਜੀ।
ਦੋਨਾਂ ਚੋਂ ਕਿਹੜੇ ਮਰਜ਼ੀ ਲੈ ਲੈ। ਅੱਛਾ, ਆ ਵੀ 80 ਦਾ, ਆ ਵੀ 80 ਦਾ, ਇਹਨਾਂ ਦੋਨਾਂ 'ਚੋਂ ਤੁਸੀਂ ਕਿਹੜਾ ਮਰਜ਼ੀ ਮੰਗਵਾ ਸਕਦੇ ਹੋ।
ਇਹ ਵੀ 80 ਰੁਪਏ ਦਾ।
ਹੁਣ ਕਹੋਗੇ 80 ਰੁਪਏ ਦੇ ਵਿੱਚ ਕਿੰਨਾ ਕੁ ਟਾਈਮ ਚੱਲੂ? ਮੈਂ ਉਹਨਾਂ ਨਾਲ 2 ਤੋਂ 3 ਮਹੀਨੇ ਤੱਕ ਕੱਢੂਗਾ ਇਹ, ਕਿਉਂਕਿ ਕੁਆਂਟੀਟੀ ਬਹੁਤ ਘੱਟ ਪੈਂਦੀ ਇਹਦੀ।
ਹਾਂ, ਕੁਆਂਟੀਟੀ ਬਹੁਤ ਘੱਟ ਪੈਂਦੀ ਹੈ ਜੀ। ਹਾਂ, ਮਹਿੰਗਾ ਸਾਡਾ ਕੋਈ ਵੀ ਪ੍ਰੋਡਕਟ ਨਹੀਂ ਪੈਂਦਾ, ਕਿਉਂਕਿ ਜਦੋਂ ਇੱਕ ਵਾਰੀ ਤੁਸੀਂ ਸਕਿਨ ਦੀ ਬਿਮਾਰੀ ਹੋ ਗਈ, ਤੁਸੀਂ ਹਸਪੀਟਲ 'ਚ ਚਲੇ ਜਾਂਦੇ ਹੋ, ਜਿੰਨੀ ਤੁਸੀਂ ਇੱਕ ਵਾਰੀ ਦਵਾਈ ਲਿਆਓਗੇ ਉਨੇ ਦੀਆਂ ਸਾਬਣਾਂ ਦਾ 6 ਮਹੀਨੇ ਨਹੀਂ ਮੁੱਕਦੀਆਂ।
ਹਾਂ ਹਾਂਜੀ, ਮੁੱਕਦੇ ਆ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਇਸ ਲਈ ਸਕਿਨ ਤੋਂ ਵਧੀਆ ਕੋਈ ਚੀਜ਼ ਨਹੀਂ। ਸਕਿਨ ਨੂੰ ਸੰਭਾਲਣ ਦੇ ਲਈ ਸਾਡਾ ਆਯੁਰਵੈਦਿਕ ਪ੍ਰੋਡਕਟ ਹੈ ਜਿਹੜਾ, ਤੁਸੀਂ ਇਹ ਵਰਤੋ ਜੀ।
ਬਾਕੀ ਬਾਈ ਭਰਾ ਦਾ ਸਕਰੀਨ ਤੇ ਨੰਬਰ ਤੇ ਐਡਰੈਸ ਚੱਲ ਰਿਹਾ। ਇੱਕ ਚੀਜ਼ ਹੋਰ ਵੀਰੇ, ਕਈ ਆਪਣੇ ਭਰਾ ਐਂ ਕਹਿੰਦੇ ਨੇ ਕਿ ਯਾਰ ਅਸੀਂ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ ਹਾਂ, ਵੀ ਸਾਨੂੰ ਜਾਂ ਤਾਂ ਪ੍ਰੋਡਕਟ ਬਣਾਉਣੇ ਸਿਖਾ ਦਿਓ, ਵੀ ਜਾਂ ਅਸੀਂ ਤੁਹਾਡੇ ਤੋਂ ਪ੍ਰੋਡਕਟ ਬਾਏ ਕਰ ਲੈਂਦੇ ਹਾਂ, ਵੀ ਉਹਦੇ ਕਿਉਂਕਿ ਉਹ ਕੁਛ ਕੁ ਹੁੰਦੇ ਨੇ, ਅਗਲਾ ਕਹਿੰਦਾ ਯਾਰ ਅਸੀਂ ਵੀ ਚੀਜ਼ 'ਚ ਪੈਣਾ ਚਾਹੁੰਦੇ ਹਾਂ, ਕਿਉਂਕਿ ਚੀਜ਼ ਦਾ ਆ ਗਿਆ ਦੌਰ, ਵੀ ਉਹਨਾਂ ਲਈ।
ਹਾਂਜੀ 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 ਹਾਂ, ਬਿਲਕੁਲ ਜੀ। ਦੇਖੋ, ਕਿਸੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਜਿੱਥੇ ਦੁਕਾਨਾਂ ਜਾਂ ਬਿਊਟੀ ਪਾਰਲਰ ਨੇ ਜਾਂ ਮੈਡੀਕਲ ਨੇ, ਉੱਥੇ ਸਾਡਾ ਪ੍ਰੋਡਕਟ ਤੁਸੀਂ ਮੰਗਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਭੇਜਾਂਗੇ, ਤੁਸੀਂ ਉਹਨੂੰ ਸੇਲ ਕਰ ਦਿਓ।
ਹਾਂਜੀ।
ਹੋਲਸੇਲ ਰੇਟ ਤੇ ਵੀ ਸਾਡੇ ਪ੍ਰੋਡਕਟ ਤੁਹਾਨੂੰ ਦਿੱਤੇ ਜਾਣਗੇ।
ਠੀਕ ਹੈ।
ਠੀਕ ਹੈ ਜੀ। ਉਹਦੇ ਵਿੱਚ 100 ਸਾਬਣ ਦੀ ਪੇਟੀ ਆਉਂਦੀ ਹੈ, ਇੱਕ 50 ਸਾਬਣ ਦੀ ਪੇਟੀ।
ਹਾਂਜੀ।
ਠੀਕ ਹੈ ਜੀ। ਓਇਲ ਵੀ ਉਸੇ ਤਰ੍ਹਾਂ ਆਉਂਦਾ।
ਠੀਕ ਹੈ।
ਤਾਂ ਇਸੇ ਤਰ੍ਹਾਂ ਜੇ ਕਿਸੇ ਭੈਣਾਂ ਨੇ ਇਹਦੀ ਟ੍ਰੇਨਿੰਗ ਲੈਣੀ ਹੈ, ਇਹ ਸਾਰੇ ਪ੍ਰੋਡਕਟ ਓਨਲੀ ਫੋਰ ਲੇਡੀਜ਼ ਆ ਇਕੱਲਾ।
ਹਾਂਜੀ,
ਸਟਾਰਟਿੰਗ ਟਾਈਮ ਕਿੰਨੀਆਂ ਭੈਣਾਂ ਨੂੰ, ਬੀਬੀਆਂ ਨੂੰ, ਜਿਹੜੀਆਂ ਘਰਾਂ ਦੇ ਵਿੱਚ ਐਂ ਕਹਿੰਦੀਆਂ ਵੀ ਅਸੀਂ ਵਿਹਲੀਆਂ ਤਾਂ ਬੈਠੀਆਂ ਤੇ ਘਰ ਵਾਲਿਆਂ ਦਾ ਸਾਥ ਦੇਈਏ, ਅਸੀਂ ਵੀ 2 ਰੁਪਏ ਘਰੇ ਬਹਿ ਕੇ ਕਮਾਈਏ, ਤਾਂ ਉਹਨਾਂ ਨੂੰ ਇਹ ਹੈਂਡਮੇਡ ਪ੍ਰੋਡਕਟ ਅਸੀਂ ਸਾਡੇ ਜੋ ਵੀ ਫੈਕਟਰੀ ਹੈ ਜਿੱਥੇ ਬਣਦਾ ਉੱਥੇ ਤੁਹਾਨੂੰ ਬਣਾਉਣੇ ਸਿਖਾਵਾਂਗੇ।
ਕੀ ਕਰੀਏ, ਹਾਂ ਹਾਂ,
ਇਹਦੀ 1 ਡੇ ਟ੍ਰੇਨਿੰਗ ਵੀ ਆ।
ਓਕੇ।
ਉਹ ਟ੍ਰੇਨਿੰਗ ਦੇ ਲਈ ਤੁਸੀਂ ਆਪਣਾ ਆਧਾਰ ਕਾਰਡ ਸਾਨੂੰ ਸੈਂਡ ਕਰੋ, ਬੁਕਿੰਗ ਕਰਾਓ, ਉਹਦੀ ਜੋ ਵੀ ਚਾਰਜਸ ਫੀਸ ਹੋਊਗੀ ਉਹ ਤੁਹਾਨੂੰ ਅਸੀਂ ਫੋਨ ਤੇ ਸੰਪਰਕ ਕਰਕੇ ਸੈਟਿੰਗ ਕਰਕੇ ਦੱਸਾਂਗੇ।
ਠੀਕ ਹੈ ਜੀ। ਓਕੇ।
ਸਮਾਨ ਵੀ ਸਾਰਾ ਇੱਥੋਂ ਮਿਲੂ, ਬਣਿਆ ਬਣਾਇਆ ਵੀ ਮਿਲੂ ਤੇ ਰਾ ਮਟੀਰੀਅਲ ਵੀ ਮਿਲੂ।
ਅੱਛਾ, ਆਪਾਂ ਉਹਨੂੰ ਟ੍ਰੇਨ ਕਰ ਦਾਂਗੇ ਵੀ ਆਪਣੇ ਕੋਲ ਇਹ ਨਹੀਂ ਹੈਗਾ ਵੀ ਆਪਣੇ ਤੇ ਡਿਪੈਂਡ, ਵੀ ਉਹਨਾਂ ਦਾ ਚਿੱਤ ਕਰਦਾ ਆਪ ਬਣਾ ਕੇ ਆਪੇ ਸੇਲ ਆਊਟ ਕਰ ਸਕਦੇ ਨੇ, ਹਨਾ, ਕਿਉਂਕਿ ਸਾਰੀ ਆਰਗੈਨਿਕ ਨੇਗੀਆਂ,
ਟ੍ਰੇਨ ਕਰਾਂਗੇ ਕਿ ਬਿਲਕੁਲ ਹਾਂ, ਤੁਸੀਂ ਆਪ ਬਿਲਕੁਲ ਜੀ ਆਪ ਵੇਚਣੀ ਹੈ, ਕਿੱਦਾਂ ਵੇਚਣੀ ਹੈ। ਤੁਸੀਂ ਘੱਟੋ ਘੱਟ ਬਾਈ ਜੀ ਬਾਹਲਾ ਤਾਂ ਆਪਾਂ ਉਹ ਕਹਿੰਦੇ ਨਹੀਂ, 20 ਤੋਂ 25,000 ਰੁਪਈਆ ਇੱਕ ਭੈਣ ਆਪਦੇ ਘਰੇ ਬਹਿ ਕੇ ਬਣਾ ਸਕਦੀ ਹੈ ਮਹੀਨੇ ਦਾ, ਕੋਈ ਸ਼ੱਕ ਨਹੀਂ।
ਬਣਾ ਸਕਦੇ ਆਰਾਮ ਨਾਲ, ਕੋਈ ਸ਼ੱਕ ਨਹੀਂ ਹੈਗਾ ਵੀਰੇ,
ਤੁਸੀਂ ਵਿਹਲੇ ਵੀ ਬੈਠੇ ਹੋ, ਅੱਜ ਦੇ ਟ੍ਰੈਂਡ ਦੇ ਵਿੱਚ ਮੀਆਂ ਬੀਬੀ ਜਿੱਥੇ ਦੋਏ ਕੰਮ ਕਰਦੇ ਆ ਉੱਥੇ ਹੀ ਬਾਈ ਜੀ ਖਰਚੇ ਨਿਕਲਦੇ ਆ।
ਨਿਕਲਦੇ ਆ ਜੀ।
ਕਿਸੇ ਵੀ ਭੈਣ ਨੇ ਕੰਮ ਕਰਨਾ ਹੋਵੇ, ਅਸੀਂ ਇਸ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਇਹ ਪ੍ਰੋਡਕਟ ਦੀ ਤੁਹਾਨੂੰ ਹੈਂਡਮੇਡ ਨੈਚੁਰਲ ਪ੍ਰੋਡਕਟ ਦੀ ਜਿਹੜੀ ਇਹ ਟ੍ਰੇਨਿੰਗ ਹੈ ਉਹ ਦਿੱਤੀ ਜਾਊ।
ਲਓ ਜੀ, ਬਾਕੀ ਬਾਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਬਾਕੀ ਬਾਈ ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ, ਬਾਕੀ ਐਡਰੈਸ ਪਤਾ ਚੱਲ ਰਿਹਾ ਜੀ ਸਕਰੀਨ ਤੇ।